ਬਹੁਤ ਸਪੈਸ਼ਲ ਚੀਜ਼ ਆ।
ਹੂੰ
ਹੁਣ ਇਹਦੀ ਤੁਸੀਂ ਸਮੈਲ ਵੀ ਲਓ।
ਹੁਣ ਯਾਰ ਹੋਰ ਸਾਰਾ ਕੁਝ ਤਾਂ ਦਿਖਾ ਦਿਆਂ, ਮਹਿਕ ਕਿਵੇਂ ਦਿਖਾਵਾਂ ਵੀ ਮਹਿਕ ਕਿਹੋ ਜਿਹੀ ਆਉਂਦੀ?
ਹਾਂ, ਇਹ ਤਾਂ ਫਿਰ ਆ ਕੇ ਦੇਖਣੀ ਪੈਣੀ ਹੈ ਜੀ।
ਇਹ ਆ ਕੇ ਦੇਖਣੀ ਪਊ।
ਇਹਦੇ ਵਿੱਚ ਚਾਰ ਤਰ੍ਹਾਂ ਦੇ ਫਰੈਗਨੈਂਸ ਆਉਂਦੀ ਹੈ ਜੀ, ਗੁਲਾਬ, ਜੈਸਮੀਨ, ਦੋ ਤਿੰਨ ਹੋਰ ਆ।
ਹੂੰ ਆਹ ਦੇਖ ਲੈ, ਲੈ ਕਰ ਗੱਲ।
ਦੇਖੋ,
ਇਹ ਜੁੱਤੀ ਵੀ ਨਾਲ ਹੀ ਬਣ ਜਾਂਦੀ ਹੈ?
ਜੁੱਤੀ ਨਾਲ ਤਿਆਰ ਕਰਦੇ ਆ ਜੀ, ਨਾਲ ਹੀ ਜੁੱਤੀ ਤਿਆਰ ਹੋਊਗੀ।
ਜਿੱਦੇ ਨਾਪਾ ਦੇਤਾ ਨਾਲ ਹੀ ਜੁੱਤੀ ਤਿਆਰ ਹੋਣੀ ਆ।
ਚਾਹੇ ਜਿੱਦਾਂ ਆਪਾਂ ਕੁੜਤੇ ਪਜਾਮੇ ਦਾ ਜਿੱਦਾਂ ਨਾਪਾ ਲੈਂਦੇ ਸੀਗੇ ਵੀਡੀਓ ਕਾਲ ਦੇ ਉੱਤੇ, ਹੁਣ ਜੁੱਤੀ ਦਾ ਨਾਪਾ ਵੀ ਵੀਡੀਓ ਕਾਲ ਦੇ ਉੱਪਰ ਹੀ ਲੈ ਲੈਣਾ।
ਹੂੰ
ਕੀ ਆ ਇਹ ਕੱਪੜੇ ਦੀ ਖਾਸੀਅਤ ਕੀ ਆ?
ਹੂੰ
ਜੇ ਤਾਂ ਪਤਲਾ ਬੰਦਾ ਉਹਦੇ ਪ੍ਰੋਪਰ ਫਿਟਿੰਗ ਦੇ ਦਿੰਦਾ, ਜੇ ਪੂਰਾ ਹੈਵੀ ਬੰਦਾ ਉਹਨੂੰ ਕੰਫਰਟ ਦਿੰਦਾ।
ਹੂੰ ਹੂੰ
ਉਹ ਕਿਵੇਂ
ਅੱਛਾ,
ਵੱਧਦਾ ਨਾ ਪੂਰਾ ਜੀ। ਤੇ ਬਾਈ ਜੀ ਆ ਜਾਓ, ਮੈਂ ਤੁਹਾਨੂੰ ਦਿਖਾਉਣਾ ਜੀ।
ਹਾਂ।
ਜਿੱਦਾਂ ਹੁਣ ਨਾ ਆਮ ਆਪਣੇ ਫਲਫੀ ਜੈਕਟਾਂ ਮੁੰਡੇ ਪਾਉਂਦੇ ਆ,
ਹੂੰ ਹੂੰ
ਚੱਕਰ ਕੀ ਪੈਂਦਾ, ਜੇ ਤਾਂ ਆਪਾਂ ਉਹ ਨਾਰਮਲ ਜੀ ਲੈ ਲੈਂਦੇ ਆ, ਉਹਦੀ ਫਿਟਿੰਗ ਨਹੀਂ ਆਉਂਦੀ।
ਹੂੰ
ਜਿਹੜੀ ਫਿਟਿੰਗ ਆਉਂਦੀ ਆ ਫਿਰ ਉਹ ਬ੍ਰਾਂਡਡ, ਉਹ ਬਹੁਤ ਹੀ ਜ਼ਿਆਦਾ ਮਹਿੰਗੀਆਂ ਚਲੀਆਂ ਜਾਂਦੀਆਂ।
ਹੂੰ
ਹੁਣ ਆਪਾਂ ਆਹ ਫਲਫੀ ਜੈਕਟਾਂ ਵੀ ਤਿਆਰ ਕਰਕੇ ਦਿੰਨੇ ਆ ਜੀ,
ਅੱਛਾ।
ਬਿਲਕੁਲ ਨਾਪ ਲੈ ਕੇ ਬੋਡੀ ਦੇ ਅਕੋਰਡਿੰਗ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਬਣਵਾ ਲਓ, ਜਿਹੋ ਜਿਹੀ ਮਰਜ਼ੀ ਫਿਟਿੰਗ ਕਰਵਾ ਲਓ।
ਹੂੰ
ਰੈੱਡ ਕਲਰ ਹੀ ਚਾਹੀਦਾ, ਚੈੱਕ ਚਾਹੀਦਾ ਥੱਲੇ, ਹੁਣ ਉਹਨੂੰ ਉਦਾਂ ਤੱਕ ਤਿਆਰ ਕਰਕੇ ਦਿੱਤਾ।
ਹੂੰ ਹੂੰ ਅੱਛਾ, ਆਹ ਤਿਆਰ ਤੁਸੀਂ ਕਰਤੀ ਹੈ।
ਇਹ ਲੈਦਰ ਦੀ ਤੁਸੀਂ ਜਿੱਦਾਂ ਦੀ ਮਰਜ਼ੀ ਤੁਸੀਂ ਇਹਦੇ 'ਚ ਡਿਜ਼ਾਈਨ ਤਿਆਰ ਕਰਾ ਸਕਦੇ ਹੋ ਲੈਦਰ ਦਾ ਜੀ।
ਇਹ ਰੈਡੀਮੇਡ ਵਾਲਿਆਂ ਨੂੰ ਫੇਲ ਕਰੂਗਾ ਪ੍ਰੀਤ। ਲੈ ਵੀ ਗੋਡ ਮੇਕਸ ਮੈਨ ਤੇ ਵੀ ਮੇਕਸ ਜੈਂਟਲਮੈਨ। ਆਹ ਬੰਦਾ ਖੜਾ ਜਿਹੜਾ ਬੰਦੇ ਨੂੰ ਜੈਂਟਲਮੈਨ ਬਣਾ ਦਿੰਦਾ ਸੱਜਣੋ। ਹੈਪੀ ਰਾਏਕੋਟੀ ਦੇ ਮੈਂ ਕੋਲੇ ਖੜਾ, ਰਾਏਕੋਟ ਦੇ ਵਿੱਚ ਖੜਾ, ਮਹਾਰਾਜਾ ਟੇਲਰ ਵਾਲੇ ਕੋਲੇ ਖੜਾ। ਤੁਸੀਂ ਸਜਾਵਟ ਦੁਕਾਨ ਦੀ ਦੇਖ ਕੇ ਚੈੱਕ ਕਰ ਸਕਦੇ ਆ ਕਿ ਬੰਦੇ ਕੋਲ ਕੁਆਲਿਟੀ ਵੈਰਾਈਟੀ ਕਿੰਨੀ ਜ਼ਿਆਦਾ ਹੈ। ਤੁਹਾਨੂੰ ਮੈਂ ਸੱਜਣੋ ਚੈੱਕ ਕਰਾਉਣਾ, ਬੰਦਾ ਅਸਲ ਦੇ ਵਿੱਚ ਮੁੱਢੋਂ ਲੱਗਦੇ ਆ, ਆਪਾਂ ਪੁਣ ਛਾਣ ਪੂਰੀ ਕਰਾਂਗੇ। ਜਿਹੜਾ ਤੁਹਾਡੇ ਕੱਪੜਾ ਪੈਣਾ, ਜਿਹੜੀ ਤੁਹਾਡੀ ਟੌਰ ਬਣਨੀ ਆ, ਉਹ ਜਿਹੜਾ ਬੰਦਾ ਬਣਾ ਰਿਹਾ ਉਹ ਬੰਦਾ ਕਿਸ ਤਰ੍ਹਾਂ ਦਾ। ਹੈਪੀ, ਮੈਂ ਜਾਣਦਾ ਤੈਨੂੰ, ਪਹਿਲਾਂ ਤਾਂ ਮੈਨੂੰ ਆਉਂ ਦੱਸ ਵੀ ਤੂੰ ਬਸ ਕਿਸੇ ਦਰਜੀ ਦੇ ਲੱਗਿਆ ਤੇ ਮਸ਼ੀਨ ਚਲਾਉਣੀ ਸਿੱਖ ਲਈ ਕਿ ਕੋਈ ਤੇਰੇ ਕੋਲ ਕੋਈ ਡਿਗਰੀ ਡੱਪਾ ਵੀ, ਕੋਈ ਕੋਰਸ ਵੀ ਹੈਗਾ, ਕੁਝ ਹੈਗਾ ਇਹ ਜਿਹਾ ਹੈਗਾ ਕੁਝ?
ਜੀ। ਬਿਲਕੁਲ ਜੀ।
ਹਾਂ।
ਆਪਾਂ ਲਾਈਨ 'ਤੇ ਆਉਣ ਤੋਂ ਪਹਿਲਾਂ ਬਕਾਇਦਾ ਫੈਸ਼ਨ ਡਿਜ਼ਾਈਨਿੰਗ ਦੀ ਡਿਗਰੀ ਕਰੀ, ਜਿਹਦੇ ਸਰਟੀਫਿਕੇਟ ਵੀ ਲੱਗੇ ਹੋਏ ਆਪਣਾ ਲਾ ਕੇ ਰੱਖ।
ਹੂੰ ਹੂੰ ਅੱਛਾ, ਟੰਗੇ ਪਏ ਸਰਟੀਫਿਕੇਟ ਪ੍ਰੀਤ?
ਹਾਂਜੀ,
ਸਰਟੀਫਿਕੇਟਾਂ ਤੇ ਚੱਲ ਸਾਨੂੰ ਲੈ ਕੇ ਜਾ, ਸਾਰੀ ਚੀਜ਼ ਸਬੂਤ ਨਾਲ ਗੱਲ ਕਰਾਂਗੇ। ਆਹ ਦੇਖੋ, ਆਹ ਹੈਪੀ ਰਾਏ ਕੋਟੀ ਦਾ।
ਆ ਪਹਿਲਾਂ ਡਿਗਰੀ ਦਾ ਜੀ, ਆ ਫਿਰ ਟ੍ਰੇਨਿੰਗ ਸਰਟੀਫਿਕੇਟ ਜੀ, ਜਿਹੜਾ ਡਿਗਰੀ ਤੋਂ ਬਾਅਦ ਦੇ ਵਿੱਚ ਟ੍ਰੇਨਿੰਗ ਸਰਟੀਫਿਕੇਟ, ਟ੍ਰੇਨਿੰਗ ਲੱਗਦੀ ਹੈ ਜੀ।
ਹੂੰ ਹੂੰ ਤੇ ਆਹ ਫੋਟੋ ਉਸ ਤਰ੍ਹਾਂ ਦੀ ਆ, ਸਾਡੇ ਵੇਲਿਆਂ 'ਚ ਰੀਲਾਂ ਤੇ ਫੋਟੋ ਲੱਗਦੀ ਹੁੰਦੀ ਸੀ ਗੀਤ ਕਰਨ ਵੇਲੇ, ਹਨਾ ਬਾਈ?
ਠੀਕ ਹੈ ਜੀ। ਹਾਂਜੀ, ਉਹ ਸਮਿਆਂ 'ਚ ਫੋਟੋਆਂ ਖਿੱਚਦੇ ਇਦਾਂ ਦੀਆਂ ਹੁੰਦੇ ਸੀਗੇ
ਹਾਂ। ਤੇ ਆ ਜਾਓ ਫਿਰ ਹੁਣ ਇਸ ਤੋਂ ਅੱਗੇ ਆ ਜਾਓ। ਹੁਣ ਮੈਨੂੰ ਦੱਸ ਵੀ ਜੇ ਕਿਸੇ ਬੰਦੇ ਨੇ ਸਮਾਉਣਾ ਹੋਵੇ ਕੁੜਤਾ ਪਜਾਮਾ, ਕੁੜਤੇ ਪਜਾਮੇ ਤੋਂ ਲੱਗੇ, ਕੋਟ ਪੈਂਟ ਤੋਂ ਲੱਗੇ, ਕਿਹੜੇ ਜੈਂਟਸ ਵਾਲਾ ਸਾਰਾ ਕੁਝ?
ਜੈਂਟਸ ਨਹੀਂ,
ਕੁੜਤੇ ਕੁੜਤੇ ਪਜਾਮੇ ਤੋਂ ਆ ਜਾਓ। ਤੇ ਕੁੜਤੇ ਪਜਾਮੇ ਦੇ ਵਿੱਚ ਕੀ ਕੀ ਵੈਰਾਈਟੀ ਆ, ਕਿਸ ਤਰ੍ਹਾਂ ਦੀ ਵੈਰਾਈਟੀ ਆ? ਇੱਕ ਮਹਿਕ ਵਾਲਾ ਕੁੜਤਾ ਪਜਾਮਾ ਦਿਖਾ ਦਿਓ ਜੀ ਚੋਂ ਸਮੈਲ ਆਉਂਦੀ, ਫਰੈਗਰੈਂਸ ਵਾਲਾ।
ਸਾਰਾ ਕੁਝ ਹੀ ਦਿਖਾਉਣਾ ਜੀ। ਕੁੜਤਾ ਪਜਾਮਾ ਤੁਹਾਨੂੰ ਪਹਿਲਾਂ ਇਹ ਦੱਸੋ ਜੀ, ਤੁਹਾਨੂੰ ਪਤਾ ਕਿ ਕੁੜਤਾ ਪਜਾਮਾ ਜਿਹੜਾ ਪੰਜਾਬੀ ਦਾ ਸ਼ਬਦ ਨਹੀਂ ਹੈਗਾ?
ਹੂੰ ਹੂੰ ਨਹੀਂ ਬਈ, ਆਹ ਨਹੀਂ ਪਤਾ ਸੀ।
ਕੁੜਤਾ ਪਜਾਮਾ ਪਰਸ਼ੀਅਨ ਸ਼ਬਦ
ਅੱਛਾ, ਲੈ ਨਵੀਂ ਗੱਲ ਸੁਣ ਲਈ ਬਈ ਪ੍ਰੀਤ, ਇਹਨੇ ਤਾਂ ਆਪਣੀ ਪਹਿਲੀ ਗੱਲ ਹੀ ਕੱਟਤੀ। ਹਾਂ।
ਆ। ਜਿਹੜਾ ਕੁੜਤਾ ਪਜਾਮਾ ਇਹ ਮੁਗਲਾਂ ਟਾਈਮ ਤੋਂ ਸਤਾਰਾਂ ਸੌ ਤੋਂ ਪਹਿਲਾਂ ਚੱਲਦਾ ਆ ਰਿਹਾ।
ਹੂੰ ਹੂੰ ਅੱਛਾ।
ਕੁੜਤੇ ਪਜਾਮੇ ਦਾ ਮਤਲਬ ਕੀ ਆ?
ਹੂੰ ਹੂੰ
ਕੁੜਤਾ, ਕੁੜਤਾ ਹੁੰਦਾ ਬਿਨਾਂ ਕਾਲਰ ਤੋਂ ਸ਼ਰਟ।
ਹੂੰ ਅੱਛਾ।
ਪਜਾਮਾ ਦੋ ਲਫ਼ਜ਼ਾਂ ਨਾਲ ਬਣਿਆ, ਪਾ ਜਾਮਾ। ਪਾ ਮਤਲਬ ਪੈਰ, ਜਾਮਾ ਮਤਲਬ ਪੈਰਾਂ ਨੂੰ ਕਵਰ ਕਰਨ ਵਾਲੀ ਡਰੈਸ।
ਅੱਛਾ, ਕਰ ਗੱਲ।
ਠੀਕ ਹੈ ਜੀ। ਫਿਰ ਬਣਿਆ ਕੁੜਤਾ ਪਜਾਮਾ,
ਇਹਦਾ ਬਾਲਾ ਡੂੰਘਾ ਉਤਰਿਆ ਫਿਰਦਾ, ਪ੍ਰੀਤ ਵੀ ਹੱਸੀ ਜਾਂਦਾ ਉਧਰ।
ਫਿਰ ਬਣਿਆ ਕੁੜਤਾ ਪਜਾਮਾ।
ਹਾਂ।
ਫਿਰ ਉਸ ਤੋਂ ਬਾਅਦ ਉਦੋਂ ਸਟਾਈਲ ਉਸੇ ਬਦਲਦੇ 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 ਆ ਗਏ।
ਹੂੰ
ਫਿਰ ਪੰਜਾਬ ਦੇ ਵਿੱਚ ਆਏ, ਆਪਣੇ ਲੋਕਾਂ ਨੇ ਸੁਧਾਰ ਕੀਤਾ ਹੋਰ।
ਹੂੰ
ਫਿਰ ਉਸ ਤੋਂ ਬਾਅਦ ਜਾ ਕੇ ਮੁਕਤਸਰੀ, ਬੰਗਾਲੀ ਚੀਜ਼ਾਂ ਇਹ ਚੱਲੀਆਂ, ਫਿਰ ਕੁੜਤਾ ਪਜਾਮਾ ਚੱਲਿਆ। ਇਹ
ਬਾਈ ਚੱਲਿਆ ਜਿੱਥੋਂ ਮਰਜ਼ੀ ਹੋਵੇ, ਪਰ ਇਹਨੂੰ ਸਭ ਤੋਂ ਵੱਧ ਖੂਬਸੂਰਤੀ ਪੰਜਾਬੀਆਂ ਨੇ ਦਿੱਤੀ।
ਪੰਜਾਬੀਆਂ ਨੇ ਦਿੱਤੀ ਆ, ਬਿਲਕੁਲ ਕੋਈ ਸ਼ੱਕ ਨਹੀਂ ਇਹਦੇ ਵਿੱਚ ਜੀ।
ਇਹ ਤੈਨੂੰ ਮੰਨਣੀ ਪਊ ਵੀ ਸਭ ਤੋਂ ਖੂਬਸੂਰਤ ਜਿਹੜੇ ਕੁੜਤੇ ਪਜਾਮੇ ਆ ਉਹ ਇਸ ਵਕਤ ਪੰਜਾਬ ਦੇ ਮੰਨੇ ਜਾਂਦੇ ਆ, ਤੇ ਸਭ ਤੋਂ ਖੂਬਸੂਰਤ ਬਣਾਉਣ ਵਾਲਿਆਂ ਚੋਂ ਇੱਕ ਸੱਜਣ ਆਪਣੇ ਨਾਲ ਖੜਾ।
ਪੰਜਾਬ ਦੇ, ਪੰਜਾਬ ਦੇ ਆ ਬਿਲਕੁਲ ਜੀ, ਕਿਰਪਾ ਵਾਹਿਗੁਰੂ ਦੀ।
ਹਾਂ
ਹੁਣ ਆਪਾਂ ਦੱਸਦੇ ਹਾਂ, ਜਿੱਦਾਂ ਤੁਹਾਨੂੰ ਪਤਾ ਹੁਣ ਵਿਆਹਾਂ ਦਾ ਸੀਜ਼ਨ ਚੱਲਦਾ ਜੀ, ਠੀਕ ਹੈ ਜੀ।
ਜੀ। ਹੂੰ
ਵਿਆਹਾਂ ਦੇ ਸੀਜ਼ਨ ਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਗੱਲ ਦੱਸਦਾ ਜੀ, ਜਦੋਂ ਹੁਣ ਆਨੰਦ ਕਾਰਜ ਹੁੰਦੇ ਆ, ਆਨੰਦ ਕਾਰਜ ਦੇ ਵਿੱਚ ਲਾੜਾ ਕੁੜਤੇ ਪਜਾਮੇ ਆਪਣੇ ਕੰਪਲਸਰੀ ਹੋ ਗਏ ਆ, ਸ਼ੇਰਵਾਨੀ ਵਗੈਰਾ ਬੰਦ ਕਰਤੀ ਹੈ।
ਹੂੰ ਹੂੰ ਜੀ। ਹੂੰ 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 ਹੂੰ
ਜਦੋਂ ਕੁੜਤਾ ਪਜਾਮਾ ਪਾ ਕੇ ਲਾੜਾ ਆਨੰਦ ਕਾਰਜ ਕਰਦਾ, ਉਹ ਕਈ ਵਾਰੀ ਜਦੋਂ ਆਪਾਂ ਲਾਵਾਂ ਤੇ ਬੈਠਦਾ ਬੰਦਾ ਉੱਠਦਾ, ਉਹ ਕੱਪੜੇ ਇਕੱਠੇ ਜਿਹੇ ਹੋਏ ਪਏ ਹੁੰਦੇ ਆ, ਉਹ ਵੀਡੀਓ ਦੇ ਵਿੱਚ ਫਿਰ ਬੜੇ ਅਜੀਬ ਜਿਹੇ ਲੱਗਦੇ ਆ।
ਜੀ। ਹੂੰ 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 ਹੂੰ
ਉਹਨਾਂ ਦੇ ਲਈ ਇੱਕ ਆਪਾਂ ਸਪੈਸ਼ਲ ਕੱਪੜਾ ਮੰਗਵਾਇਆ ਜੀ, ਜਿਹਦੇ ਵਿੱਚ ਨਾ ਤਾਂ ਵਲ ਪਵੇ, ਠੀਕ ਹੈ ਜੀ, ਜਿੱਦਾਂ ਬੈਠੂਗਾ ਉੱਦਾਂ ਹੀ ਖੜਾ ਹੋ ਜਾਊਗਾ, ਔਰ ਕੱਪੜੇ 'ਚ ਹਲਕੀ ਜਿਹੀ ਸ਼ਾਈਨ ਵੀ,
ਹੂੰ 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 ਅੱਛਾ ਅੱਛਾ।
ਠੀਕ ਹੈ ਜੀ, ਹਲਕੀ ਜਿਹੀ ਸ਼ਾਈਨ ਵੀ ਰਹੂਗੀ।
ਹੂੰ
ਇਹਨੂੰ ਨਾ ਇਹਦੇ ਵਿੱਚ ਕੁਛ ਹੋਵੇ, ਜਿਵੇਂ ਬੈਠੂਗਾ ਬੰਦਾ ਉਵੇਂ ਖੜਾ ਹੋ ਜਾਊਗਾ, ਵਲ ਜਿਹੇ ਨਹੀਂ ਆਉਣਗੇ,
ਇਹ ਇਕੱਠਾ ਜਿਹਾ ਨਹੀਂ ਹੁੰਦਾ, ਐਂ ਹੱਥ ਮਾਰਤਾ ਬਲ ਖਤਮ
ਇਕੱਠਾ ਜਿਹਾ ਨਹੀਂ ਹੁੰਦਾ, ਕਿਉਂਕਿ ਵਲ ਖਤਮ ਸਾਫ਼ ਜੀ, ਬਿਲਕੁਲ।
ਜੀ।
ਉਸ ਤੋਂ ਬਾਅਦ ਫੇਰ ਆਪਣੇ ਜਿਹੜੇ ਬੰਦੇ ਕਹਿੰਦੇ ਯਾਰ ਪਸੰਦ ਕਰਦਾ ਥੋੜਾ ਖੜਮਾ ਜਿਹਾ ਹਨਾ, ਉਹ ਵੀ ਪਸੰਦ ਲਾਈਕ ਕਰਦੇ ਆ ਵੀ ਜ਼ਿਆਦਾ ਵੀ ਨਾ ਹੋਵੇ ਤੇ ਥੋੜਾ ਵੀ, ਬਈ ਖੜਮਾ ਜਿਹਾ ਰਹੇ, ਹਲਕਾ ਜਿਹਾ ਕੱਪੜਾ ਖੜਕਦਾ ਜਿਹਾ ਹੋਵੇ, ਹਾਂ, ਉਹਦੇ ਲਈ ਆ ਬਹੁਤ ਸਪੈਸ਼ਲ ਚੀਜ਼ ਆ।
ਹੂੰ ਹੂੰ ਥੋੜਾ ਜਿਹਾ ਖੜਕਦਾ ਜਿਹਾ ਹੋਵੇ, ਮਾੜਾ ਹਲਕਾ ਜਿਹਾ ਖੜਕੇ ਜੇ। ਹਾਂ। ਹੂੰ
ਹੁਣ ਇਹਦੀ ਤੁਸੀਂ ਸਮੈਲ ਵੀ ਲਓ,
ਹੁਣ ਯਾਰ ਹੋਰ ਸਾਰਾ ਕੁਝ ਤਾਂ ਦਿਖਾ ਦਿਆਂ, ਮਹਿਕ ਕਿਵੇਂ ਦਿਖਾਵਾਂ ਵੀ ਮਹਿਕ ਕਿਹੋ ਜਿਹੀ ਆਉਂਦੀ, ਇਹ ਆ ਕੇ ਦੇਖਣੀ ਪਊ।
ਹਾਂ, ਇਹ ਤਾਂ ਫਿਰ ਆ ਕੇ ਦੇਖਣੀ ਪੈਣੀ ਹੈ ਜੀ। ਇਹਦੇ ਵਿੱਚ ਚਾਰ ਤਰ੍ਹਾਂ ਦੇ ਫਰੈਗਨੈਂਸ ਆਉਂਦੀ ਹੈ ਜੀ, ਗੁਲਾਬ, ਜੈਸਮੀਨ, ਦੋ ਤਿੰਨ ਹੋਰ ਆ।
ਹੂੰ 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 ਪਰ ਚਾਰ ਪੰਜ ਧੂਆਂ ਤਾਂ ਜਾਊਗੀ।
ਇਹ ਸਦਾ ਨਹੀਂ ਰਹਿੰਦੀ, ਜੇ ਕੋਈ ਕਹੇ ਚਾਰ ਪੰਜ ਧੋ ਦੇ ਵਿੱਚ ਰਹੂਗੀ, ਉਸ ਤੋਂ ਬਾਅਦ ਚੱਲੀ ਥੋੜੀ ਥੋੜੀ ਮਾਮੂਲੀ ਜਿਹੀ ਰਹਿ ਜਾਂਦੀ ਹੈ, ਚਾਰ ਪੰਜ ਧੋ ਇਦਾਂ ਹੀ ਰਹਿੰਦੀ ਹੈ।
ਹੂੰ
ਕਿਉਂਕਿ ਖਾਸ ਕਰਕੇ ਜਦੋਂ ਵਿਆਹਾਂ ਵਿਆਹਾਂ ਦੇ ਵਿੱਚ ਜਦੋਂ ਪਹਿਲੀ ਇੱਕ ਦੋ ਵਾਰੀ ਬੰਦੇ ਨੇ ਖਾਸ ਜਗ੍ਹਾ ਤੇ ਪਾਉਣਾ ਹੁੰਦਾ, ਉਦੋਂ ਬੜਾ ਆਨੰਦ ਦਿੰਦਾ ਇਹ।
ਹੂੰ
ਉਸ ਤੋਂ ਬਾਅਦ ਹੁਣ ਇੱਕ ਜੀ ਆਪਣੇ ਤੁਹਾਨੂੰ ਪਤਾ ਅੱਜ ਕੱਲ੍ਹ ਬੜਾ ਚੱਲਿਆ ਹੋਇਆ ਲੀਡਰ ਲੀਡਰਾਂ ਵਾਲਾ ਖੱਦਰ,
ਜੀ।
ਇਹ ਦੇਖੋ ਜੀ, ਹੁਣ ਲੀਡਰਾਂ ਵਾਲਾ ਖੱਦਰ ਤਾਂ ਕਹਿਣਗੇ ਹਰ ਜਗ੍ਹਾ ਮਿਲਦਾ ਹੀ ਆ। ਇਹਦੀ ਖਾਸੀਅਤ ਕੀ ਹੈ ਇਹਦੀ?
ਹੂੰ
ਇਹਦੀ ਖਾਸੀਅਤ ਇਹ ਹੈ ਜੀ, ਇਹ ਨਾ ਕਈ ਵਾਰੀ ਆਪਣਾ ਚਿੱਟਾ ਕੱਪੜਾ ਜਿਹੜਾ ਉਹ ਪੀਲਾਪਨ ਜਿਹਾ ਆ ਜਾਂਦਾ ਕੱਪੜੇ 'ਚ ਥੋੜੇ ਟਾਈਮ ਬਾਅਦ।
ਹੂੰ
ਇਹ ਕੱਪੜੇ ਦੇ ਵਿੱਚ ਬਿਲਕੁਲ ਪੀਲਾਪਨ ਨਹੀਂ ਆਊਗਾ, ਵਾਈਟਨੈਸ ਇਹਦੀ ਇਦਾਂ ਹੀ ਰਹੂਗੀ।
ਯਾਰ ਮੈਂ ਤੁਹਾਨੂੰ ਇੱਕ ਕੰਮ ਦੀ ਗੱਲ ਦੱਸਾਂ, ਰਾਏਕੋਟ ਦੇ ਆਲੇ ਦਾਲੇ ਜਿੰਨੀਆਂ ਪੰਚਾਇਤਾਂ ਬਣੀਆਂ, ਸਭ ਤੋਂ ਵੱਧ ਕੁੜਤਾ ਪਜਾਮਾ ਇਹਦੇ ਤੋਂ ਆਹ ਬਣਾ ਕੇ ਲੈ ਕੇ ਗਈਆਂ ਪੰਚਾਇਤਾਂ ਵਾਲੇ ਨਵੇਂ, ਕਿਉਂਕਿ ਹੁਣ ਉਹਨਾਂ ਨੇ ਪ੍ਰੋਗਰਾਮਾਂ ਤੇ ਜਾਣਾ ਹੁੰਦਾ।
ਬਿਲਕੁਲ, ਸਾਰੇ ਨਵੇਂ ਸਰਪੰਚ ਬਣੇ ਆ।
ਹਾਂ
ਉਸ ਤੋਂ ਬਾਅਦ ਆ ਗਿਆ ਜੀ ਜਿਹੜੇ ਆਪਣੇ ਐਨ ਆਰ ਆਈ ਭਰਾ ਨੇ ਖਾਸ ਕਰਕੇ, ਉਹ ਕਹਿੰਦੇ ਆ ਕਿ ਸਾਡੇ ਕੋਲੇ ਸਮਾਂ ਬੜਾ ਘੱਟ ਹੁੰਦਾ ਉੱਥੇ ਜੀ, ਨਾ ਤਾਂ ਪ੍ਰੈਸ ਕਰ ਸਕਦੇ ਆ, ਔਰ ਇੱਕ ਜਿਹੜੇ ਬਾਹਰਲੇ ਖਾਸ ਕਰਕੇ ਬੱਚੇ ਆ ਜੀ, ਉਹ ਕੈੜਾ ਕੱਪੜਾ ਜਾਂ ਜ਼ਿਆਦਾ ਉਹ ਪਸੰਦ ਨਹੀਂ ਕਰਦੇ।
ਜੀ ਜੀ ਹੂੰ ਹੂੰ ਹੂੰ
ਉਹਨਾਂ ਨੂੰ ਚਾਹੀਦਾ ਥੋੜ੍ਹਾ ਜਿਹਾ ਕੱਪੜਾ ਸੌਫਟ, ਵੀ ਜ਼ਿਆਦਾ ਬਾਡੀ ਨੂੰ ਨਾ ਲੱਗੇ।
ਆਪਾਂ ਕੁੜਤਾ ਪਜਾਮਾ ਪਾਉਣ ਗਜਾਉਣੇ ਆ ਉਹ।
ਹਾਂਜੀ ਬਿਲਕੁਲ।
ਹਾਂ ਹਾਂ
ਹੁਣ ਇਹਨੂੰ ਤੁਸੀਂ ਐਂ ਅੱਖਾਂ ਬੰਦ ਕਰਕੇ ਤੇ ਹੱਥ ਲਾ ਕੇ ਦੇਖੋ,
ਹੂੰ ਇਹ ਜਿਵੇਂ ਮਤਲਬ ਨਾ ਆਪਾਂ ਬਹੁਤ ਕਿਸੇ ਨਰਮ ਚੀਜ਼ ਨੂੰ ਹੱਥ ਲਾਉਂਦੇ ਆ, ਐ ਆ ਕੂਲ ਆ।
ਨਰਮ ਚੀਜ਼ ਨੂੰ। ਹਾਂਜੀ, ਇਹ ਸਾਰਾ ਖਾਸ ਕਰਕੇ ਜਿਹੜੇ ਆਪਣੇ ਬੱਚੇ ਉਧਰਲੇ ਜੰਪਲ ਆ, ਉਹ ਸੌਫਟ ਕੱਪੜਾ ਬਹੁਤ ਪਸੰਦ ਕਰਦੇ ਆ, ਉਹਨਾਂ ਲਈ ਇਹ ਬੜੀ ਖਾਸ ਚੀਜ਼ ਆ ਜੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਿੰਨੇ ਕਲਰਫੁੱਲ, ਜਿੰਨੇ ਕੋ ਹੁਣ ਜਾਗੋਆਂ ਦਾ ਪ੍ਰੋਗਰਾਮ ਚੱਲਣਾ ਜੀ, ਕੁੜਤੇ ਪਜਾਮੇ ਤਾਂ ਬਣਾਉਣੇ ਹੀ ਬਣਾਉਣੇ ਆ, ਨਾਲ ਕੁੜਤੇ ਪਜਾਮਿਆਂ ਦੇ ਜੈਕਟ, ਜੈਕਟ ਦੇ ਵਿੱਚ ਚਾਹੇ ਸਿੰਪਲ ਜੈਕਟ ਹੋਵੇ, ਚਾਹੇ ਜੈਕਟ ਤੇ ਜਿੱਦਾਂ ਦੀ ਮਰਜ਼ੀ ਕੋਈ ਕਢਾਈ ਕਢਵਾ ਲੇ।
ਹੂੰ ਹੂੰ ਜੀ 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 ਅੱਛਾ।
ਜੈਕਟ ਤਾਂ ਹੋ ਗਈ, ਨਾਲ ਜੈਕਟ ਦੇ ਫਿਰ ਉਹਦੇ ਨਾਲ ਦੀ ਜੁੱਤੀ ਵੀ ਜ਼ਰੂਰ ਪਾਉਣੀ ਆ ਜੀ।
ਹੂੰ ਅੱਛਾ,
ਉਹ ਤੇ ਜੁੱਤੀ ਜੈਕਟ ਲੈ ਕੇ ਆ। ਨਹੀਂ, ਇਹ ਤੇ ਆਪਾਂ ਉਹ ਤੇ
ਜੁੱਤੀ। ਤੇ ਇੱਕ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਬਈ ਇਹ ਬੰਦੇ ਜੇ ਤੁਸੀਂ ਨਾ ਆਪਦੀ ਮਰਜ਼ੀ ਤੇ ਨਾ ਛੱਡ ਕੇ ਤੁਸੀਂ ਇਹਦੀ ਮਰਜ਼ੀ ਤੇ ਛੱਡ ਦਿਓ, ਫਿਰ ਬਾਹਲੀ ਤਸੱਲੀ ਕਰਾਉਂਦਾ। ਹੂੰ
ਆਏਂ ਹੁੰਦਾ ਜੀ, ਫਿਰ ਆਪਾਂ ਨੂੰ ਪਤਾ ਹੁੰਦਾ। ਮੰਨ ਲਓ ਆਪਣੇ ਕੋਲ ਕੋਈ ਕਸਟਮਰ ਆ ਗਿਆ, ਹੁਣ ਵਾਹਿਗੁਰੂ ਦੀ ਕਿਰਪਾ ਨਾਲ ਪੜ੍ਹਾਈ ਵੀ ਕਰੀ ਆ ਤੇ ਤਜਰਬਾ ਵੀ ਹੋ ਗਿਆ, ਆਪਾਂ ਨੂੰ ਪਤਾ ਲੱਗ ਜਾਂਦਾ ਕਿ ਇਸ ਇਨਸਾਨ ਤੇ ਕਿਹੜੀ ਲੁੱਕ, ਕਿਹੜੀ ਡਰੈਸ, ਕਿਹੜਾ ਡਿਜ਼ਾਈਨ ਇਹਦੇ ਉੱਤੇ ਜ਼ਿਆਦਾ ਸੂਟ ਕਰੂਗਾ।
ਹੂੰ ਹੂੰ
ਇੱਕ ਸਿਆਣਿਆਂ ਦੀ ਕਹਾਵਤ ਆ, ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ।
ਹੂੰ ਪੈਨੀ ਜੱਗ ਪਾਉਂਦਾ।
ਠੀਕ ਹੈ, ਉਹ ਇਸ ਕਰਕੇ ਵੀ ਜਦੋਂ ਦੂਸਰੇ ਬੰਦੇ ਨੂੰ ਜ਼ਿਆਦਾ ਪਤਾ ਲੱਗਦਾ ਵੀ ਕਿਹੜੀ ਚੀਜ਼ ਫਿੱਟ ਬੈਠੂਗੀ।
ਹਾਂ, ਮੋਟੇ ਬੰਦੇ ਤੇ ਹੋਰ ਆ, ਓਲਡ ਏਜ ਤੇ ਹੋਰ ਆ, ਯੰਗ ਮੁੰਡੇ ਤੇ ਹੋਰ ਆ, ਪਤਲੇ ਤੇ ਹੋਰ ਆ, ਖਿਡਾਰੀ ਤੇ ਹੋਰ ਆ, ਤਾਂ ਹਰੇਕ ਚੀਜ਼ ਤੇ ਹੋਰ ਆ।
ਤੇ ਬਿਲਕੁਲ ਜੀ, ਹੋਰ ਹੈ ਜੀ।
ਆ ਜਾ ਆ ਜਾ ਆ ਜਾ।
ਜੈਕਟ ਜੁੱਤੀ, ਜੈਕਟ ਦੋਨੋਂ, ਜੈਕਟ ਵੀ ਲੈ ਕੇ ਆਂਦੀ
ਅੱਛਾ, ਆਹ ਜੁੱਤੀਆਂ ਇਹ ਬਿਲਕੁਲ ਨਾਲ ਦੀਆਂ ਮਿਲ ਜਾਂਦੀਆਂ?
ਨਾਲ ਦੀ, ਬਿਲਕੁਲ ਜੀ, ਤਿਆਰ ਕਰਦੇ ਆ ਜੀ। ਥੱਲੇ ਲੈਦਰ ਹੁੰਦਾ ਜੀ, ਉੱਤੇ ਜਿਹੜਾ ਜੈਕਟ ਦਾ ਜਿਵੇਂ ਕੱਪੜਾ ਬਣੂ, ਇਹਦਾ ਮੈਂ ਤੁਹਾਨੂੰ ਥਾਨ ਵੀ ਦਿਖਾਉਣਾ ਜੀ।
ਅੱਛਾ, ਜੁੱਤੀ ਵੀ ਤਿਆਰ। ਹੂੰ ਅੱਛਾ, ਜਿਹੋ ਜੀ ਜੈਕਟ ਆ ਉਹੋ ਜਿਹਾ। ਆਹ ਦੇਖੋ, ਲੈ ਕਰ ਗੱਲ। ਹੂੰ ਆਹ ਦੇਖ, ਐਂ ਐਂ ਪੜਿਆਉਂਦਾ ਜਮਾਂ।
ਇਹ ਲੈ, ਇਹ ਜੈਕਟ ਬਣੂਗੀ। ਅਰੇ ਨਾਲ ਦੀ ਜੈਕਟ ਲੈ ਕੇ ਆ ਯਾਰ।
ਆ ਆ ਵੀ ਲਿਆ, ਆ ਸਿਆ ਸਿਆ ਸਿਆ, ਆ ਗਈ ਆ ਗਈ ਆ ਗਈ ਆ ਗਈ ਆ ਗਈ, ਕੱਢੀ ਆਉਂਦਾ। ਆਹ ਦੇਖ ਲੈ, ਲੈ ਕਰ ਗੱਲ।
ਦੇਖੋ,
ਇਹ ਜੁੱਤੀ ਵੀ ਨਾਲ ਹੀ ਬਣ ਜਾਂਦੀ ਹੈ?
ਜੁੱਤੀ ਨਾਲ ਤਿਆਰ ਕਰਦੇ ਆ ਜੀ, ਨਾਲ ਹੀ ਜੁੱਤੀ ਤਿਆਰ ਹੋਊਗੀ।
ਜਿੱਦੇ ਨਾਪਾ ਦੇਤਾ ਨਾਲ ਹੀ ਜੁੱਤੀ ਤਿਆਰ ਹੋਣੀ ਆ।
ਚਾਹੇ ਜਿੱਦਾਂ ਆਪਾਂ ਕੁੜਤੇ ਪਜਾਮੇ ਦਾ ਜਿੱਦਾਂ ਨਾਪਾ ਲੈਂਦੇ ਸੀਗੇ ਵੀਡੀਓ ਕਾਲ ਦੇ ਉੱਤੇ, ਹੁਣ ਜੁੱਤੀ ਦਾ ਨਾਪਾ ਵੀ ਵੀਡੀਓ ਕਾਲ ਦੇ ਉੱਪਰ ਹੀ ਲੈ ਲੈਣਾ
ਹੂੰ ਵੀਡੀਓ ਕਾਲ ਦੇ ਉੱਤੇ ਜਦੋਂ ਮੰਨ ਲਓ ਤੁਸੀਂ ਬਾਹਰੋਂ ਮਾਰ ਰਹੇ ਆ ਤੇ ਨਾਪਾ ਦੇ ਦਿਓ ਤੇ ਨਾਪ।
ਦੇ ਦਿਓ। ਜੇ ਬਾਹਰ ਵੀ ਬੈਠਿਆ ਚਾਹੇ ਉੱਥੇ ਮੰਗਵਾ ਲਓ, ਕੋਰੀਅਰ ਕਰਵਾ ਲਓ, ਕੋਈ ਚੱਕਰ ਹੀ ਨਹੀਂ, ਨਾਲ ਹੀ ਤਿਆਰ ਕਰਕੇ
ਹੂੰ ਤੇ ਜੇ ਤੁਸੀਂ ਇੱਧਰ ਆ ਕੇ ਆਉਣ ਸਾਰ ਪਾ ਲਓ ਯਾਰ, ਆਉਣ ਸਾਰ ਪਾ ਲਓ।
ਆਉਣ ਸਾਰ ਪਾ ਲਓ ਜੀ।
ਤੇ ਜੁੱਤੀ ਵੈਸੇ ਵੀ ਸੌਫਟ ਬੜੀ ਹੈ, ਬੜੀ ਕਮਾਲ ਆ।
ਸੌਫਟ ਆਏ ਆ ਜੀ, ਕਿਉਂਕਿ ਜੇ ਆਪਾਂ ਪ੍ਰੋਪਰ ਉਹ ਬਣਾਉਂਦੇ ਆ ਵੀ ਆਪਣੇ ਪੰਜਾਬੀ ਜੁੱਤੀਆਂ ਨੇ, ਜਿਹੜਾ ਬੰਦਾ ਰੈਗੂਲਰ ਪਾਉਂਦਾ ਤਾਂ ਪਾ ਲੈਂਦਾ, ਖਾਸ ਕਰਕੇ ਐਨ ਆਰ I ਭਰਾ ਬੱਚੇ, ਉਹਨਾਂ ਲਈ ਸੌਫਟ ਚੀਜ਼ ਹੀ ਜ਼ਰੂਰੀ ਨੇ, ਉਹ ਪੈਰ ਤੇ ਫਿਰ ਲੱਗਦੀ ਆ ਉਹਨਾਂ ਨੂੰ।
ਹੂੰ ਹੂੰ ਅੱਛਾ, ਆਹ ਦੇਖ, ਆਹ ਜਾਕਟ ਬਣੀ ਪਈ ਆ, ਇਹ ਹੈ ਵੀ ਕਿਸੇ ਨਿਆਣੇ ਜਵਾਕ ਦੀ ਲੱਗਦੀ ਹੈ ਮੈਨੂੰ।
ਇਹ 'ਚ ਬੱਚੇ ਦੇ, ਹਾਂਜੀ ਹਾਂਜੀ, ਉਹ ਮਾਂ ਬਾਪ ਬੇਟੇ ਨੇ ਸੈੱਟ ਬਣਵਾਇਆ, ਬੇਟੇ ਨੇ ਵੀ ਉੱਦਾਂ ਦੀ ਤੇ ਗਾਹਾਂ ਬਾਪ ਉਹਦੇ ਪਿਤਾ ਜੀ ਦੀ ਵੀ ਉੱਦਾਂ ਦੀ ਸੇਮ ਬਣਵਾਇਆ ਉਹਨਾਂ ਨੇ, ਸੈੱਟ ਤਿਆਰ ਕੀਤਾ।
ਤੇ ਉਸ ਤੋਂ ਬਾਅਦ ਅੱਜ ਗਏ ਆਪਾਂ ਕੁੜਤੇ ਪਜਾਮਿਆਂ ਤੋਂ ਬਾਅਦ।
ਉਸ ਕੁੜਤੇ ਪਜਾਮਿਆਂ ਤੋਂ ਬਾਅਦ ਆ ਗਏ, ਕੁੜਤੇ ਪਜਾਮੇ ਤਾਂ ਸਿੰਪਲ ਹੈਗੇ ਆ ਜੀ, ਹੁਣ ਜਿੱਦਾਂ ਅੱਜ ਕੱਲ੍ਹ ਚੱਲਦੇ ਆ ਜਾਗੋਂ ਦੇ ਟ੍ਰੈਂਡ ਚੱਲਦਾ ਜੀ।
ਹੂੰ
ਹੁਣ ਆਹ ਚੀਜ਼ਾਂ ਲਖਨਵੀ, ਇਹ ਕੁੜਤੇ ਪਜਾਮੇ ਹੁਣ ਬਹੁਤ ਚੱਲੇ ਹੋਏ ਆ ਜੀ।
ਅੱਛਾ, ਆਹ ਨਵੇਂ ਮੁੰਡੇ ਬਣਾਉਂਦੇ ਆ ਲੈ।
ਨਵੇਂ ਮੁੰਡੇ ਜਾਗਾਂ ਜੋਗਾਂ ਤੇ ਜਿੱਦਾਂ ਦਾ ਮਰਜ਼ੀ ਬਣਾਓ, ਇਹ 'ਚ ਕਲਰ ਮਿਲ ਜਾਣਗੇ ਜੀ, ਬਲੈਕ, ਬਲੂ, ਕਾਫੀ ਕਲਰਸ ਨੇ ਇਹਦੇ ਵਿੱਚ ਜੀ।
ਹੂੰ ਲੈ ਲੈ ਕਰ ਗੱਲ, ਕਰ ਗੱਲ।
ਜਿੱਦਾਂ ਜੈਕਟ ਕਿਸੇ ਨੇ ਨਹੀਂ ਪਾਉਣੀ ਉੱਤੇ, ਕੱਲਾ ਕੁੜਤਾ ਪਜਾਮਾ ਪਾਉਣਾ ਵਾ ਜਾਗੋ ਦੇ ਉੱਤੇ, ਜੇ ਸਿੰਪਲ ਕੁੜਤਾ ਪਾਉਂਦੇ ਆ ਉਹ ਫਿਰ ਕੱਲਾ ਲੱਗਦਾ ਵਾ, ਉਹਦੇ ਲਈ ਸਭ ਤੋਂ ਬੈਸਟ ਚੀਜ਼ ਆ।
ਹੂੰ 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 ਤੇ ਜੇ ਇਹਦੇ ਨਾਲ ਦਾ ਕੁੜਤਾ ਹੋਵੇ ਤੇ ਪਜਾਮਾ ਅਲੱਗ ਦਾ ਹੋਵੇ ਫੇਰ ਬਾਹਲੀ ਨਾ ਜਚੂ ਗੱਲ।
ਨਾ ਪਜਾਮਾ ਪਲੇਨ ਹੀ ਬਣਨਾ ਜੀ ਇਹਦੇ ਨਾਲ, ਪਜਾਮਾ ਪਲੇਨ ਬਣਨਾ, ਕੱਲਾ ਕੁੜਤਾ ਇਹ ਬਣਨਾ ਜੀ, ਕਿਉਂਕਿ ਪਜਾਮਾ ਨਹੀਂ ਇਹਦੇ ਨਾਲ ਠੀਕ ਰਹਿੰਦਾ ਜੀ।
ਅੱਛਾ, ਪਜਾਮਾ ਫਿਰ ਪਲੇਨ ਹੀ ਬਣੂਗਾ, ਕੁੜਤਾ ਇਹ ਬਣਨਾ।
ਉਹ ਤਾਂ ਜਦੋਂ ਕਸਟਮਰ ਆ ਗਿਆ, ਆਪਾਂ ਕੱਲਾ ਇਹੀ ਨਹੀਂ, ਦੋ ਚਾਰ ਕੁੜਤੇ ਪਜਾਮੇ, ਡਰੈਸ ਡਿਜ਼ਾਈਨ ਸਾਰਾ ਕੁਝ ਤਿਆਰ ਕਰਕੇ ਦੱਸਾਂਗੇ, ਜਿਹਦੇ ਵਿੱਚੋਂ ਸਿਲੈਕਟ ਕਰ ਲਵੇ।
ਠੀਕ ਹੈ। ਹੂੰ ਤੇ ਮੈਂ ਤਾਂ ਐਂ ਵੀ ਸੁਣਿਆ ਵੀ ਬੰਦੇ ਨੂੰ ਕਿਹੜਾ ਪਾ ਕੇ ਵੀ ਕਿਹੜਾ ਅਗਲੇ ਨੂੰ ਕਹਿੰਦੇ ਵੀ ਪਾ ਕੇ ਵੀ ਚੈੱਕ ਕਰ ਜਾ।
ਪਾ ਕੇ ਪਾ ਕੇ ਜੀ, ਇਹ ਆ ਜਿਹਦੇ ਕੋਲ ਸਮਾਂ ਹੈਗਾ।
ਹੂੰ
ਆਪਾਂ ਇਹ ਹੁੰਦਾ ਜਿੱਦਾਂ ਅੱਜ ਆਰਡਰ ਦੇ ਗਿਆ, ਉਹਨੂੰ ਟਾਈਮ ਦੇਵਾਂਗੇ, ਵਿੱਚ ਦੀ ਬੰਦਾ ਆਵੇ, ਆ ਕੇ ਜੋ ਵੀ ਉਹਨੇ ਤਿਆਰ ਕਰਵਾਇਆ, ਕੋਟ ਪੈਂਟ ਆ, ਪੈਂਟ ਸ਼ਰਟ ਆ, ਕੁੜਤਾ ਪਜਾਮਾ, ਜੈਕਟ ਆ, ਲੌਂਗ ਕੋਟ ਆ, ਇੱਕ ਵਾਰੀ ਉਹਨੂੰ ਕੱਚਾ ਤਿਆਰ ਕਰਾ ਦਈਦਾ ਜੀ।
ਹੂੰ ਹੂੰ ਅੱਛਾ।
ਕੱਚਾ ਬਣਾ ਕੇ ਟਰਾਈ ਕਰਾ ਦਈਦਾ ਵੀ ਐਨ ਕੰਫਰਟ ਆ।
ਹੂੰ
ਕਈ ਵਾਰੀ ਕੋਈ ਪਰਸਨਲ ਚੁਆਇਸ ਹੁੰਦੀ ਹੈ ਕਿ ਮੈਂ ਜ਼ਿਆਦਾ ਲੂਜ਼ ਪਾਉਣਾ, ਜ਼ਿਆਦਾ ਫਿਟਿੰਗ ਪਾਉਣੀ ਆ, ਉਹ ਸਾਰਾ ਕੱਚਾ ਪਾ ਕੇ ਨਾ ਤਿਆਰ ਕਰਕੇ ਪਾ ਦਈਦਾ ਤੇ ਬੰਦੇ ਨੂੰ ਐ ਤਸੱਲੀ ਹੋ ਜਾਂਦੀ ਹੈ ਉਹ ਚੀਜ਼ ਦੇ ਵਿੱਚ,
ਹੂੰ ਹਾਂ, ਤੇ ਜੇ ਕੱਚਾ ਨਾ ਵੀ ਪਾਉਣਾ, ਸਿੱਧਾ ਪੱਕਾ ਵੀ ਪਾਉਣਾ, ਤਾਂ ਤੁਸੀਂ ਮੇਰਾ ਇੱਕ ਕੋਟ ਪੈਂਟ ਨਿਊਜ਼ੀਲੈਂਡ ਜਾਣ ਲੱਗੇ ਨੂੰ ਤੋਂ ਬਣਾ ਕੇ ਦਿੱਤਾ ਸੀ, ਤੇ ਕਾਹਨੂੰ ਗੱਲਾਂ ਕਰਦੇ ਆ, ਮੇਰੀ ਤਾਂ ਪ੍ਰੀਤ ਨੂੰ ਦੋਨਾਂ ਨੂੰ ਬਣਾ ਕੇ ਦਿੱਤੇ ਸੀ ਹਨਾ।
ਪੱਕਾ ਵੀ ਹੋ ਜਾਂਦਾ ਹੈ। ਨਿਊਜ਼ੀਲੈਂਡ ਗਏ ਸੀ ਜਦੋਂ ਤੁਸੀਂ? ਹਾਂਜੀ ਜੀ,
ਨੈਕਸਟ ਲੈਵਲ ਸੀ, ਨੈਕਸਟ ਲੈਵਲ।
ਬਿਲਕੁਲ ਜੀ,
ਉਹਦੀ ਜਦੋਂ ਰੀਲ ਪਾਈ ਮੈਂ ਕੋਟ ਪੈਂਟ ਪਾ ਕੇ, ਤੇ ਉਹ ਤੁਸੀਂ ਜਿੰਨੇ ਮਿਲੀਅਨਾਂ ਚ ਵਿਊ ਆਇਆ ਤੁਹਾਨੂੰ ਪਤਾ ਹੀ ਆ ਸਾਰਾ ਕੁਝ।
ਬਿਲਕੁਲ ਜੀ।
ਹਾਂ।
ਉਸ ਤੋਂ ਬਾਅਦ ਆ ਗਏ ਕੋਟ ਪੈਂਟ।
ਹੂੰ
ਜਿਹੜਾ ਕੋਟ ਪੈਂਟ ਆ, ਕੋਟ ਪੈਂਟ ਦੇ ਕਲਰਸ ਤਾਂ ਸਾਰੇ ਬਣੀ ਜਾਂਦੇ ਆ ਜੀ, ਸਿੰਪਲ ਕਲਰ ਚੈੱਕ ਮੰਨ ਕੇ ਚਲੋ ਵੀ ਕਲਰਸ ਦੀ ਗੱਲ ਕਰਦੇ ਆ, ਕਲਰ ਸਾਰੇ ਮਿਲ ਜਾਣਗੇ ਜੀ।
ਹੂੰ ਹੂੰ
ਆ ਲਓ ਜੀ, ਪਲੇਨ ਦੇ ਵਿੱਚ ਆ ਗਿਆ ਜੀ।
ਇਹ ਕਲਰ ਤਾਂ ਹੈਗੇ ਜੇ ਫਿੱਟ ਗਿਆ।
ਚੈੱਕ ਮੈਂ ਮੈਂ ਦੱਸਦਾ ਜੀ, ਸਾਰਾ ਕੁਝ ਚੈੱਕ ਚ ਆ ਗਿਆ ਜੀ।
ਹੂੰ
ਜੇ ਆਪਣੇ
ਬੋਲ।
ਸੈਲਫ ਚੈੱਕ ਆ ਗਿਆ ਜੀ, ਜੇ ਕੋਟ ਪੈਂਟ ਨੂੰ
ਹੂੰ
ਕੁਝ ਵੀ ਹੋ ਗਿਆ, ਮੈਂ ਕਿਹਾ ਜੀ ਪੂਰੀ ਲਾ ਦੋ, ਰੱਖ ਲਿਓ ਇਹਨੂੰ ਸੰਭਾਲ ਕੇ।
ਮੈਂ ਵੀਡੀਓ ਕੱਟਣੀ ਨਹੀਂ, ਵਿੱਚ ਹੀ ਰੱਖੂੰ। ਹੂੰ ਹੂੰ
ਜੇ ਇਹਨੂੰ ਕੁਝ ਵੀ ਲੂੰ ਆ ਜੇ, ਰੰਗ ਫਿੱਟ ਗਿਆ, ਕੁਛ ਹੋ ਗਿਆ, ਇਹ ਨਹੀਂ ਹੈਗਾ ਕਿ ਮਹੀਨੇ 'ਚ, ਚਾਹੇ ਦੋ ਸਾਲਾਂ ਬਾਅਦ ਚੱਕ ਲਿਆ।
ਹੂੰ ਹੂੰ ਹੂੰ
ਕੋਟ ਪੈਂਟ ਬਣਾ ਕੇ ਨਵਾਂ ਕੋਟ ਪੈਂਟ ਤਿਆਰ ਕਰਕੇ ਦਊਂਗਾ, ਇੰਨੀ ਗਰੰਟੀ ਠੋਕ ਕੇ ਦਿੰਦੇ।
ਕਿੰਨੇ ਚਿਰ ਚ?
ਦੋ ਸਾਲ 'ਚ,
ਦੋ ਸਾਲ ਦੇ ਵਿੱਚ ਤਾਂ ਰੰਗ ਫਿੱਟ ਗਿਆ।
ਚਾਹੇ ਤਿੰਨਾਂ ਸਾਲਾਂ ਨੂੰ ਵੀ ਲੈ ਆਓ ਜੀ। ਹੋਰ ਦੱਸੋ,
ਲੈ ਕਰੋ ਗੱਲ, ਹੈ ਕੋਈ ਦਿੰਦਾ ਜ਼ਿੰਮੇਵਾਰੀ ਕੋਈ ਇਹੋ ਜਿਹੀ ਹੈਪੀ ਵਰਗੀ?
ਤਿੰਨਾਂ ਸਾਲਾਂ ਬਾਅਦ ਵੀ ਗਰੰਟੀ ਹੈ, ਜੇ ਕੁਛ ਹੋ ਗਿਆ ਨਵਾਂ ਬਣਾ ਕੇ ਦਵਾਂਗੇ ਜੀ।
ਲਓ ਜੀ, ਆ ਇਹ ਹੈ ਬਾਈ ਹੋਣੀ ਦੀ, ਹੈਪੀ ਹੋਣਾ ਦੀ ਜ਼ਿੰਮੇਵਾਰੀ।
ਬਿਲਕੁਲ।
ਤੇ ਕਿੰਨੇ ਕੁ ਰੰਗ ਮਿਲ ਜਾਣਗੇ?
ਰੰਗ ਵਾਧੂ ਜੀ, ਰੰਗ ਤਾਂ ਜਿੰਨੇ ਕਹੋ ਉਨੇ ਮਿਲ ਜਾਣਗੇ।
ਜੇ ਕੋਈ ਕੋਟ ਪੈਂਟ ਸਮਾਉਣ ਬਾਰੇ ਸੋਚ ਰਿਹਾ ਤਾਂ ਮੇਰੇ ਲਈ ਆਹ ਸਭ ਤੋਂ ਘੈਂਟ ਚੀਜ਼ ਮੇਰੇ ਸਾਹਮਣੇ ਖੜੀ ਹੈ, ਆਹ ਸਮਾ ਲਓ।
ਹੋਰ ਗੱਲ ਆ ਜੀ, ਹੁਣ ਆਪਾਂ ਜਾਗੋ ਤੇ ਤਾਂ ਤਿਆਰ ਕਰਤਾ ਬੰਦਾ, ਜੁੱਤੀ ਵੀ ਪਾਤੀ, ਜੈਕਟ ਵੀ ਪਾਤੀ।
ਹੂੰ ਹੂੰ ਹੂੰ
ਕਈ ਵਾਰੀ ਕੋਈ ਹੋਰ ਪਾਰਟੀ ਦੇ ਉੱਤੇ ਵੀ ਸਾਰਾ ਬੰਦਾ ਤਿਆਰ ਕਰਦਾ, ਕੋਟ ਕੱਪੜਾ ਹਰ ਜਗ੍ਹਾ ਮਿਲ ਜਾਣਾ ਜੀ, ਸਿਲਾਈ ਹੋ ਜਾਣਾ।
ਹੂੰ ਹੂੰ
ਹੁਣ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ, ਆਪਾਂ ਇੱਕ ਮਿੱਤਰ ਦਾ ਕੋਟ ਤਿਆਰ ਕੀਤਾ, ਆਪਣੇ ਕਸਟਮਰ ਆ।
ਲਿਆ
ਆ ਜਾਓ ਜੀ।
ਆ ਜਾ।
ਹੁਣ ਆ ਸਿੰਪਲ ਕੋਟ ਦਾ ਕੱਪੜਾ ਸੀ, ਉਹ ਬੰਦਾ ਕਹਿੰਦਾ ਮੈਨੂੰ ਕਢਾਈ ਵੀ ਨਹੀਂ ਚਾਹੀਦੀ, ਕੋਈ ਬਾਹਲਾ ਕੁਝ ਵੀ ਨਹੀਂ ਚਾਹੀਦਾ, ਸਿੰਪਲ ਜਿਹਾ ਹੋਵੇ ਪਰ ਹਲਕਾ ਫੁਲਕਾ ਡਿਜ਼ਾਈਨ ਹੋਵੇ।
ਹੂੰ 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 ਹੂੰ
ਉਹਦੇ ਲਈ ਆਪਾਂ ਕੋਟ ਤਿਆਰ ਕੀਤਾ ਔਰ ਕੋਟ ਦੇ ਨਾਲ ਨਾਲ ਉਹਦੇ ਲਈ ਬਿਲਕੁਲ ਸ਼ੂ ਤਿਆਰ ਕੀਤੇ ਆ ਨਾਲ ਦੇ।
ਹੂੰ ਜੁੱਤੀ ਤੇ। ਅੱਛਾ, ਕਮਾਲ ਕਰਤੀ ਹੈ ਯਾਰ। ਆਹ ਸ਼ੂ ਇਹ ਅਲੱਗ ਤਰ੍ਹਾਂ ਦੇ ਤਿਆਰ ਕਰਤੇ,
ਇਹ ਲੱਗ ਹਾਂਜੀ, ਇਹ ਪ੍ਰੋਪਰ ਜਿੱਦਾਂ ਆਪਾਂ ਪੈਂਟ ਸ਼ਰਟ ਦੇ ਨਾਲ ਜਾਂ ਕੋਟ ਪੈਂਟ ਨਾਲ ਪਾਉਂਦੇ ਆ, ਇਹ ਡਿਫਰੈਂਟ ਚੀਜ਼ ਹੈ ਜੀ। ਇਹ ਪ੍ਰੋਪਰ ਸ਼ੂ ਆ ਜਿਹੜੇ ਆਪਣੇ ਲੈਦਰ।
ਗੱਲ ਬਣਾ ਦੀ ਯਾਰ ਤਾਂ। ਹੂੰ
ਇਹਦੇ 'ਚ ਹੋਰ ਵੀ ਤਰ੍ਹਾਂ ਦੇ ਕੋਟ ਪੈਂਟ ਦੇ ਵਿੱਚ ਚਾਹੇ, ਬਿਲਕੁਲ ਜੀ, ਇਹਦੇ ਵਿੱਚ ਕੋਈ ਕਢਾਈ ਕਰਵਾਉਣੀ ਆ, ਡਿਜ਼ਾਈਨ ਤਾਂ ਅਨੇਕਾਂ ਹੀ ਡਿਜ਼ਾਈਨ ਆ।
ਇਹਨੂੰ ਕਹਿੰਦੇ ਫੈਸ਼ਨ ਡਿਜ਼ਾਈਨਰ। ਹਾਂ ਹੂੰ
ਜਦੋਂ ਕਸਟਮਰ ਆਪਣੇ ਕੋਲ ਚੱਲ ਕੇ ਆਊਗਾ ਉਦੋਂ ਆਪਾਂ ਦੱਸਾਂਗੇ ਡਿਜ਼ਾਈਨਿੰਗ ਹੁੰਦੀ ਕੀ ਆ ਤੇ ਕਿੱਦਾਂ ਕਿੱਦਾਂ ਡਿਜ਼ਾਈਨ ਹੁੰਦੇ ਆ।
ਹੂੰ
ਤਾਂ ਇੱਕ ਸਿੰਪਲ ਆਪਾਂ ਦਿਖਾਇਆ। ਔਰ ਇੱਕ ਤੁਹਾਨੂੰ ਕੱਪੜਾ ਹੋਰ ਦਿਖਾਉਣਾ, ਪੁੱਤ ਲੈ ਕੇ ਆਈ ਲਚਕਾ।
ਆ ਜਾ ਆ ਜਾ ਆ ਜਾ ਆ ਜਾ ਆ ਜਾ। ਚੰਗੀ ਚੀਜ਼ ਤਾਂ ਬਸ ਉਹਨੂੰ ਦਿਖਾ ਦੇ ਨਾ। ਆਹ ਦੇਖ ਲੈ, ਲੈ ਆਹ ਮੈਂ ਦਿਖਾ ਦਿੰਦਾ ਇੱਕ ਤਾਂ। ਆਹ ਪ੍ਰੀਤ ਕਰ ਗੱਲ। ਚਲੋ ਜੀ।
ਹਾਂਜੀ,
ਹੂੰ
ਖਾਸ ਕਰਕੇ ਨਾ ਹੁਣ ਤੁਸੀਂ ਅੱਖਾਂ ਕਰਿਓ ਬੰਦ ਤੇ ਇਹਦੇ ਤੇ ਕੋਟ ਪੈਂਟ ਦਾ ਕੱਪੜਾ ਇਹ,
ਹੂੰ ਹੂੰ
ਇਹਨੂੰ ਲਾਇਓ ਅੰਦਰਲੇ ਪਾਸੇ ਹੱਥ।
ਇਹ ਗੱਲ ਬਈ ਵਾਕਈ ਸਹੀ ਹੈ ਫਿਰ। ਇਹਨੂੰ ਹੱਥ ਲਾ ਕੇ ਦੇਖਣ।
ਇੱਕ ਜੈਕਟ ਵਾਲਾ ਪੁੱਤ ਲੈ ਕੇ ਲੌਂਗ ਕੋਟ ਵਾਲਾ ਕੱਪੜਾ।
ਹੂੰ ਹੂੰ ਹੂੰ
ਔਰ ਇਹਦੇ ਵਿੱਚ ਕੀ ਆ, ਆਹ ਦੇਖੋ ਜੀ, ਬੰਦਾ ਕੰਫਰਟ ਵੀ ਬੈਠਣ ਉੱਠਣ ਲੱਗੇ, ਸਟਿਚੇਬਲ ਕੱਪੜਾ ਪੂਰਾ।
ਸਟਿਚੇਬਲ ਆ। ਹੂੰ
ਇਹਨੂੰ ਐਨ ਆਰ ਆਈ ਭਰਾ ਇੰਨਾ ਕੁ ਪਸੰਦ ਕਰਦੇ ਆ ਤੇ ਗੱਲ ਹੀ ਛੱਡ ਦਿਓ। ਇਹਦੇ ਵਿੱਚ ਵੀ ਕਲਰ ਮਿਲ ਜਾਣਗੇ। ਨੰਬਰ ਦੋ, ਜੈਕਟ ਤੇ ਲੌਂਗ ਕੋਟ ਬਣਾਉਣੇ ਆਪਾਂ, ਠੀਕ ਹੈ ਜੀ, ਉਹ ਬਣ ਜਾਂਦੇ ਆ।
ਹੂੰ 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 ਹੂੰ
ਔਰ ਜੈਕਟ ਲੌਂਗ ਕੋਟ ਲਈ ਇੱਕ ਸਪੈਸ਼ਲ ਕੱਪੜਾ ਮੰਗਵਾਇਆ ਜੀ।
ਹੂੰ
ਹੁਣ ਚੱਕਰ ਕੀ ਆ, ਇਹ ਕੱਪੜੇ ਦੀ ਖਾਸੀਅਤ ਕੀ ਆ, ਜੇ ਤਾਂ ਪਤਲਾ ਬੰਦਾ ਉਹਦੇ ਪ੍ਰੋਪਰ ਫਿਟਿੰਗ ਦੇ ਦਿੰਦਾ, ਜੇ ਪੂਰਾ ਹੈਵੀ ਬੰਦਾ ਉਹਨੂੰ ਕੰਫਰਟ ਦਿੰਦਾ।
ਹੂੰ ਹੂੰ ਹੂੰ
ਉਹ ਕਿਵੇਂ?
ਅੱਛਾ,
ਵੱਧਦਾ ਨਾ ਪੂਰਾ ਹੀ ਦੋਨਾਂ ਪਾਸਿਆਂ ਨੂੰ, ਜਿੱਦਾਂ ਮਰਜ਼ੀ ਕੋਈ ਭਾਰਾ ਬੰਦਾ ਵਾ, ਉਹਨੂੰ ਬੈਠਣ ਦੇ ਵਿੱਚ ਦਿੱਕਤ ਨਹੀਂ, ਪਰੇਸ਼ਾਨੀ ਨਹੀਂ ਆਊਗੀ।
ਸਾਰੇ ਪਾਸੇ ਨੂੰ ਵੱਧਦਾ। ਹੂੰ
ਔਰ ਕੱਪੜੇ ਨੂੰ ਦੇਖੋ ਹੱਥ ਲਾ ਕੇ ਲੱਗ ਜੂ ਇਹ 'ਚ ਠੰਡ ਕਿਤੇ ਪਾਸੇ, ਨਾਲੇ ਫੁੱਲ ਮੋਟਾ, ਫਿਟਿੰਗ ਪ੍ਰੋਪਰ ਫਿੱਟ ਆਊਗੀ,
ਤੇ ਹਾਂ, ਨਾਲੇ ਮੋਟਾ ਵੀ ਪੂਰਾ ਤੇ ਫਿਟਿੰਗ ਵੀ ਪੂਰੀ ਆਊਗੀ। ਮਤਲਬ ਮੋਟੇ ਬੰਦੇ ਨੂੰ ਉਹ ਟੈਨਸ਼ਨ ਖਤਮ ਕਰਦੇ ਵੀ ਯਾਰ ਮੈਨੂੰ ਫਿੱਟ ਨਹੀਂ ਆਉਣਾ, ਫਿੱਟ ਪੂਰਾ ਆਊਗਾ।
ਫਿੱਟ ਨਹੀਂ ਆ, ਫਿੱਟ ਪੂਰਾ ਆਊਗਾ। ਸਟ੍ਰੈਚੇਬਲ ਹੀ ਇੰਨਾ ਜ਼ਿਆਦਾ ਦੇਖੋ ਲਾ,
ਆਹ ਸਭ ਤੋਂ ਘੈਂਟ ਚੀਜ਼ ਆ ਵੀ ਭਾਈ ਜੀ ਤੋਂ ਭਾਰ ਨਹੀਂ ਘਟਦਾ, ਉਹ ਲੀੜਾ ਆਹ ਸਮਾ ਲਓ, ਹੁਣ ਟੌਰ ਤਾਂ ਚਾਹੀਦੀ ਆ।
ਹਾਂ, ਕਿਉਂਕਿ ਜਿਵੇਂ ਮਰਜ਼ੀ ਬੈਠਣ ਉੱਠਣੇ ਨੇ ਆਪਣੇ ਆਪ ਹੀ ਆਪਦੀ ਜਗ੍ਹਾ ਲੈ ਲੈਣੀ ਆ।
ਹੈ ਹੂੰ ਯਾਰ ਜਾਂ ਤਾਂ ਤੁਸੀਂ ਜਾਂ ਤਾਂ ਤੁਸੀਂ ਚੁੱਪ ਕਰਕੇ ਪੈਂਕੇ ਜਰਗ ਨੂੰ ਫਾਲੋ ਕਰੋ, ਜਾਂ ਫਿਰ ਚੁੱਪ ਕਰਕੇ ਇਹਨੂੰ ਫੜ ਲਓ।
ਮੈਂ ਕਿਹਾ
ਦੋ ਹੀ ਹੱਲ ਆ ਤੁਹਾਡੇ ਕੋਲੇ ਸੋਹਣੇ ਦਿਸਣ ਦੇ। ਹਾਂ ਹੂੰ
ਮੈਂ ਕਿਹਾ ਜੀ ਡਿਜ਼ਾਈਨਿੰਗ ਤਾਂ ਖਾਸ ਕਰਕੇ ਆਪਣੇ ਵਿਆਹਾਂ ਵਾਲੇ ਮੁੰਡਿਆਂ ਦੇ ਲਈ ਇੰਨੀ ਕਿ ਇਸ ਵਾਰ ਸੋਹਣੇ ਸੋਹਣੇ ਡਿਜ਼ਾਈਨ ਤਿਆਰ ਕਰਕੇ ਰੱਖੇ ਆ, ਤੁਸੀਂ ਗੱਲ ਹੀ ਛੱਡ ਦਿਓ।
ਹੂੰ ਠੀਕ ਹੈ।
ਹੁਣ ਜਿਵੇਂ ਆਪਾਂ ਕੁੜਤੇ ਪਜਾਮੇ ਦੀ ਗੱਲ ਕਰੀ ਸੀ, ਆਪਾਂ ਦਰਸ਼ਕਾਂ ਨੂੰ ਥੋੜ੍ਹੀ ਬਹੁਤੀ ਨੌਲੇਜ ਦੀ ਗੱਲ ਵੀ ਦੱਸ ਦਈਏ।
ਹੂੰ ਹਾਂ
ਕੁੜਤਾ ਪਜਾਮਾ ਪਰਸ਼ੀਅਨ ਸ਼ਬਦ ਆ, ਜਿਹੜਾ ਕੋਟ ਪੈਂਟ ਆ ਜੀ,
ਹੂੰ ਹਾਂ, ਇਹ ਤਾਂ ਇੰਗਲਿਸ਼ ਆ।
ਹਾਂਜੀ, ਇਹ ਪਹਿਲੀ ਵਾਰੀ ਜਿਹੜਾ ਬਣਾਇਆ ਸੀ ਬਰੂ ਬੈਲਾਵੈਨ ਨਾਮ ਦਾ ਬੰਦਾ ਸੀ, ਉਹਦਾ ਜਨਮ ਹੋਇਆ ਸੀਗਾ ਸਤਾਰਾਂ ਸੌ ਅਠੱਤਰ ਦੇ ਵਿੱਚ ਇੰਗਲੈਂਡ ਦੇ ਵਿੱਚ, ਉਸ ਬੰਦੇ ਨੇ ਬਣਾਇਆ ਸੀ।
ਹਾਂ ਹੂੰ ਹੂੰ ਇਹ ਸਤਾਰਾਂ ਸੌ ਅਠੱਤਰ ਦਾ ਚੱਲੀ ਆਉਂਦਾ ਇਹ।
ਹਾਂਜੀ, ਉਦੋਂ ਬਾਅਦ ਦੇ ਵਿੱਚ ਉਹਨੇ ਪਹਿਲਾ ਜਿਹੜਾ ਇਹਨੂੰ ਨਾਮ ਦਿੱਤਾ ਸੀ, ਉਹਦਾ ਦਿੱਤਾ ਸੀਗਾ ਫਰੋਕ ਕੋਟ।
ਹੂੰ ਹੂੰ ਹੂੰ
ਉਹ ਮੂਹਰਿਓਂ ਤਾਂ ਹੁੰਦਾ ਸੀਗਾ ਇੱਥੋਂ ਇਹ ਗੋਲ ਜਾਂਦਾ ਸੀ, ਪਿੱਛੇ ਪੱਲਾ ਗੋਡਿਆਂ ਤੋਂ ਥੱਲੇ ਤੱਕ ਹੁੰਦਾ ਸੀ।
ਹੂੰ ਹੂੰ
ਉਦੋਂ ਬਾਅਦ ਦੇ ਵਿੱਚ ਕੁਛ ਉਹ 'ਚ ਸੁਧਾਰ ਹੁੰਦੇ ਗਏ ਕੋਟ 'ਚ, ਫਿਰ ਇਹਦਾ ਨਾਮ ਰੱਖਿਆ ਗਿਆ ਮਾਰਨਿੰਗ ਡਰੈਸ।
ਹੂੰ ਹੂੰ
ਉਹ ਲੰਬਾ ਡਰੈਸ ਹੁੰਦਾ ਸੀ, ਆਫਿਸ ਜਾਣਾ ਸਵੇਰੇ ਸਵੇਰੇ ਉੱਪਰ ਦੀ ਪਾ ਕੇ ਜਾਂਦੇ ਸੀਗੇ ਅੰਗਰੇਜ਼ ਲੋਕ।
ਹੂੰ ਹੂੰ
ਫਿਰ ਉਸ ਤੋਂ ਬਾਅਦ ਉਹਦੀ ਲੰਬਾਈ ਘੱਟ ਕੇ ਥੋੜ੍ਹਾ ਪਾਰਟੀਆਂ ਲਈ ਆ ਗਿਆ, ਫਿਰ ਉਹਦਾ ਸਾ ਲਾਊਂਜ ਡਰੈਸ ਰੱਖਿਆ ਗਿਆ ਨਾਂ।
ਹੂੰ ਹੂੰ
ਫਿਰ ਸਹੀ ਮਾਇਨੇ ਦੇ ਵਿੱਚ ਇਹਦੇ 'ਚ ਜਿਹੜਾ ਜਾ ਕੇ ਕ੍ਰਾਂਤੀ ਆਈ ਆ ਕੋਟ ਪੈਂਟ ਦੇ ਵਿੱਚ, ਉਹ ਆਈ ਆ ਉੱਨੀ ਸੌ ਵੀਹ 'ਚ।
ਹੂੰ
ਫਿਰ ਡਰੈਪ ਸੂਟ ਦਾ ਨਾਂ ਦਿੱਤਾ ਗਿਆ ਇਹਨੂੰ, ਜਿਹੜੇ ਹੁਣ ਅੱਜ ਕੱਲ੍ਹ ਆਪਾਂ ਨਾਰਮਲ ਲੰਬਾਈਆਂ ਹਾਈਟ ਦੇ ਹਿਸਾਬ ਨਾਲ ਚੱਲਦੇ ਆ। ਉਦੋਂ ਬਾਅਦ ਇਹ ਕੋਟ ਦਾ ਜਿਹੜਾ ਪੂਰੀ ਦੁਨੀਆ ਦੇ ਵਿੱਚ ਹੀ ਛਾਇਆ ਹੈ।
ਹੂੰ ਅੱਛਾ, ਇਹ ਇਹਦੀ ਇੰਨੀ ਜਰਨੀ ਆ ਪ੍ਰੀਤ, ਸਾਰੀ ਹਿਸਟਰੀ ਚੱਕ ਪਿਆ। ਇਹਨੂੰ ਕਹਿੰਦੇ ਆ ਯਾਰ ਆਪਦੇ ਕੰਮ ਨਾਲ ਇਸ਼ਕ ਹੋਣਾ ਵੀ ਇਹ ਬੰਦੇ ਨੂੰ ਆਪਦੇ ਕੰਮ ਬਾਰੇ ਪਤਾ ਕਿੰਨਾ ਹੈ। ਹੋਰ ਕੋਈ ਕੌਣ ਬੰਦਾ ਜਿਹਨੂੰ ਇੰਨਾ ਪਤਾ ਹੋਵੇ ਆਪਦੇ ਕੰਮ ਬਾਰੇ, ਇਹ ਵੀ ਦੱਸਿਓ।
ਵੈਲ ਕਿਉਂਕਿ ਆਪਾਂ ਪੜ੍ਹਾਈ ਵੀ ਕਰੀ ਆ, ਸਾਰਾ ਕੁਝ ਦੱਸਿਆ। ਹੁਣ ਆਫ ਸੀਜ਼ਨ ਦੇ ਵਿੱਚ ਆਪਾਂ ਕਰਨਾ ਕੀ ਹੁੰਦਾ, ਸਾਰਾ ਡਿਜ਼ਾਈਨ ਹੀ ਤਿਆਰ ਕਰੀਦੇ ਬੈਠ ਕੇ।
ਜੀ।
ਹੁਣ ਜਿਹੜਾ ਉਹ ਗਰਮੀਆਂ ਦੇ ਵਿੱਚ ਆਪਾਂ ਕੰਮ ਕੀਤਾ ਹੋਇਆ ਵਾ, ਹੁਣ ਸਰਦੀਆਂ 'ਚ ਜਿਹੜੇ ਮੇਰੇ ਵੀਰ ਭਰਾਵਾਂ ਦਾ ਵਿਆਹ ਵਾ, ਉਹਨਾਂ ਨੂੰ ਸੋਹਣੇ ਸੋਹਣੇ ਡਿਜ਼ਾਈਨ ਬਣਾ ਕੇ ਦੇਵਾਂਗੇ।
ਜੀ ਜੀ
ਆਪਣਾ ਇੱਕ ਡ੍ਰੀਮ ਆ, ਆਪਣੇ ਇਹ ਸ਼ੌਂਕ ਆ ਕਿ ਯਾਰ ਮੇਰੇ ਕੋਲੇ ਜਿਹੜਾ ਵੀਰ ਭਰਾ ਆਉਂਦਾ, ਉਹ ਕਿਸੇ ਨੂੰ ਦੇਖ ਕੇ ਕੱਪੜਾ ਨਾ ਪਾਵੇ, ਉਹਨੂੰ ਦੇਖ ਕੇ ਦੂਸਰਾ ਕੱਪੜਾ ਪਾਵੇ,
ਜੀ ਹੂੰ ਵਾਹ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਹੂੰ
ਐਨ ਪ੍ਰੋਪਰ ਫਿੱਟ ਕਰਕੇ। ਔਰ ਦੂਸਰੀ ਗੱਲ ਰੇਟ ਦੀ ਵੀ ਦੱਸ ਦਿੰਦੇ ਆ।
ਜੀ ਹਾਂ
ਰੇਟ ਦੀ ਮੈਂ ਜਿੱਦਾਂ ਹਮੇਸ਼ਾ ਕਹਿਣਾ ਹੀ ਕਿ ਰੇਟ ਦਾ ਜੇ ਕਹਿ ਦਈਏ ਆਪਾਂ ਕੋਟ ਪੈਂਟ ਉੱਥੇ ਮਹਿੰਗਾ ਉੱਥੇ ਸਸਤਾ, ਉਹ ਚੀਜ਼ ਦਾ ਕੰਪੈਰੀਜ਼ਨ ਨਹੀਂ ਹੁੰਦਾ।
ਜੀ ਹੂੰ
ਜਿਹੜੀ ਆਹ ਕੁਆਲਿਟੀ ਆ, ਇਹ ਕੰਪਨੀ ਆ, ਇਸ ਕੰਪਨੀ ਦਾ ਇਹ ਕੁਆਲਿਟੀ ਦਾ ਕੱਪੜਾ ਕੋਈ ਆਪਣੇ ਰੇਟ ਜਿੱਥੋਂ ਮਰਜ਼ੀ ਦੇ ਦੇ, ਆਪਾਂ ਜੋ ਕਹਿਣਗੇ ਦੇਣਦਾਰ ਬੈਠੇ ਆ।
ਹੂੰ ਹੂੰ ਠੀਕ ਆ। ਹਾਂ।
ਐਨ ਆਰ ਆਈ ਵੀਰਾਂ ਨੂੰ ਜਿੱਦਾਂ ਹੁਣ ਉੱਥੇ ਕੋਟ ਪੈਂਟ ਲੈਂਦੇ ਆ ਜੀ, ਬਾਹਰ ਲੈਂਦੇ ਆ, ਇੰਨਾ ਕੁ ਉੱਥੇ ਕੋਸਟਲੀ ਪੈਂਦਾ ਕੋਟ ਪੈਂਟ, ਉਹਦੇ ਨਾਲੋਂ ਤਾਂ ਚਾਹੇ ਇੰਡੀਆ ਤੋਂ ਦੋ ਮੰਗਾ ਕੇ ਵਿੱਚ ਪਾਰਸਲ ਦਾ ਖਰਚਾ ਵੀ ਨਿਕਲ ਆਉਂਦਾ ਜੀ।
ਹੂੰ ਹੂੰ ਅੱਛਾ।
ਹੁਣ ਰੇਟ ਇੰਨਾ ਕੁ ਜੈਨੂਅਨ ਆ, ਕਿਉਂਕਿ ਕਈ ਕਸਟਮਰ ਆਪਣੇ ਦਰਸ਼ਕ ਕਹਿੰਦੇ ਵੀ ਰੇਟ ਨਹੀਂ ਦੱਸਦੇ। ਰੇਟ ਨਾ ਦੱਸਣ ਦਾ ਕਾਰਨ ਇਹ ਹੁੰਦਾ ਜੀ, ਹੁਣ ਇੰਨੀ ਵੈਰਾਈਟੀ ਆ ਜੀ, ਹਰੇਕ ਦਾ ਅਲੱਗ-ਅਲੱਗ ਰੇਟ ਆ, ਉਹ ਕੱਲੀ ਕੱਲੀ ਚੀਜ਼ ਦਾ ਆਪਾਂ ਦੱਸਣ ਲੱਗੇ ਤਾਂ ਬਹੁਤ ਸਮਾਂ ਚਾਹੀਦਾ ਇਹਨੂੰ।
ਹੂੰ ਹੂੰ ਹਾਂ
ਪਰ ਇੰਨਾ ਕੁ ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਆਪਣਾ ਰੇਟ ਤੇ ਕੁਆਲਿਟੀ ਕੰਨੀਓ ਆਪਣੀ ਹੰਡਰਡ ਪਰਸੈਂਟ ਗਾਰੰਟੀ ਹੋ।
ਯਾਰ ਲਾਂਭਾ ਨਹੀਂ ਆਉਣ ਦਿੰਦਾ ਯਾਰ, ਸਾਨੂੰ ਪਤਾ ਸਾਡਾ ਇਹਦੇ ਨਾਲ ਵਾਹ ਇਹ ਬਹੁਤ ਚਿਰ ਦਾ। ਅਸੀਂ ਇਹ ਬੰਦਾ ਸਾਡਾ ਗਾਹਕ ਬਣ ਕੇ ਸਾਡੇ ਕੋਲੇ ਆਇਆ ਸੀ, ਅਸੀਂ ਇਹਦੇ ਗਾਹਕ ਬਣ ਕੇ ਇਹਦੇ ਕੋਲੇ ਆਏ ਸੀ। ਨਾ ਹੁਣ ਇਹ ਸਾਡਾ ਗਾਹਕ ਆ, ਨਾ ਅਸੀਂ ਹੁਣ ਇਹਦੇ ਗਾਹਕ।
ਬਿਲਕੁਲ ਜੀ, ਹੁਣ ਤਾਂ ਪਰਿਵਾਰ ਆ ਜੀ ਆਪਣਾ।
ਹੁਣ ਅਸੀਂ ਇੱਕ ਫੈਮਿਲੀ ਆ। ਮਤਲਬ ਉਹ ਕਿਵੇਂ ਫੈਮਿਲੀ ਬਣ ਜਾਂਦੀ ਆ ਉਹ ਫਿਰ ਉਹ ਫਿਰ ਐਕਸਪਲੇਨ ਨਹੀਂ ਕੀਤਾ ਜਾ ਸਕਦਾ, ਹਨਾ।
ਬਿਲਕੁਲ ਜੀ ਜੀ,
ਤੇ ਇਹ ਐਵੇਂ ਆ, ਤੇ ਮੈਨੂੰ ਪਤਾ ਵੀ ਮੇਰੀ ਵੀਡੀਓ ਤੋਂ ਬਾਅਦ ਇਹ ਬਹੁਤ ਬੰਦਿਆਂ ਨਾਲ ਫੈਮਿਲੀ ਆ, ਹਨਾ।
ਬਿਲਕੁਲ ਬਿਲਕੁਲ।
ਤੇ ਤੁਹਾਡਾ ਫੈਮਿਲੀ ਵਾਂਗੂ ਰਿਕਾਰਡ ਰੱਖਦਾ, ਇਹਦੇ ਕੋਲ ਰਿਕਾਰਡ ਛੇ ਸੱਤ ਸਾਲ ਪੁਰਾਣਾ ਪਿਆ ਹੁੰਦਾ।
ਹਾਂਜੀ, ਰਿਕਾਰਡ ਤਾਂ ਜੀ ਚਾਹੇ ਆਪਣਾ ਜਦੋਂ ਵੀ ਆਪਣੇ ਕੋਲੇ ਕੋਈ ਕਸਟਮਰ ਆ ਗਿਆ, ਹੁਣ ਐਨ ਆਰ ਆਈ ਬੰਦੇ ਚਲੇ ਜਾਂਦੇ ਆ ਬਾਹਰ, ਉਹ ਨਹੀਂ ਵੀ ਦੋ ਤੋਂ ਚਾਰ ਚਾਰ ਸਾਲ ਚੱਕਰ ਲੱਗਦਾ, ਨਾਪ ਆਪਣੇ ਕੋਲੇ ਪਰਮਾਨੈਂਟ ਹੁੰਦਾ ਜੀ, ਇੱਕ ਆਰਡਰ ਨੰਬਰ ਦੇ ਦਈਦਾ, ਉਹ ਜਦੋਂ ਮਰਜ਼ੀ ਆਪਣਾ ਫੋਨ ਕਰਨ, ਨਾਪ ਆਪਣੇ ਕੋਲੇ ਰੈਡੀ ਹੁੰਦਾ, ਜੋ ਮਰਜ਼ੀ ਆਪਣਾ ਪਸੰਦ ਕਰਾ ਦਈਦਾ, ਫੇਸ ਟਾਈਮ 'ਤੇ ਪਸੰਦ ਕਰਾ ਕੇ ਉਹੀ ਚੀਜ਼ ਬਣਾ ਕੇ ਇੱਥੋਂ ਕੋਰੀਅਰ ਕਰ ਦਈਦੀ ਹੈ।
ਹੂੰ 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 ਜੇ ਤੁਹਾਡਾ ਨਾਪ ਨਹੀਂ ਬਦਲਿਆ ਤਾਂ, ਜੇ ਤੁਸੀਂ ਖਾਣ ਪੀਣ ਦੀਆਂ ਆਦਤਾਂ ਨਹੀਂ ਬਦਲੀਆਂ ਤਾਂ ਫੇਰ ਤੁਹਾਡਾ ਨਾਪ ਇਹਦੇ ਕੋਲ ਸੇਫ ਆ,
ਨਹੀਂ ਬਦਲਿਆ ਤਾਂ <laughs> ਬਿਲਕੁਲ ਬਿਲਕੁਲ। ਜੇ ਉੱਨੀ ਵੀਹ ਦਾ ਫਰਕ ਵੀ ਹੁੰਦਾ, ਉਹ ਮੇਜ਼ਰਮੈਂਟ ਟੇਪ ਹੁੰਦੀ ਆ, ਉਹ ਆਪਾਂ ਵੀਡੀਓ ਕਾਲ 'ਤੇ ਐਡਜਸਟ ਪਤਾ ਵੀ ਲੱਗ ਜਾਂਦਾ ਜੀ, ਨਾਪ ਹੋ ਜਾਂਦਾ, ਪੇਟ ਪੂਟ ਦਾ ਮਿਣ ਲਈਦਾ ਜੀ।
ਮਿਣ ਲੈਂਦੀ ਆ। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਵੀ ਜੇ ਤੁਹਾਡਾ ਕੋਟ ਪੈਂਟ ਭੀੜਾ ਹੀ ਹੋਣਾ ਹੁੰਦਾ, ਖੁੱਲਾ ਤਾਂ ਨਹੀਂ ਕਿਸੇ ਦੇ ਹੋਣਾ ਹੁੰਦਾ, ਇੰਨਾ ਤਾਂ ਹਿੰਮਤ ਹੀ ਹੈ ਨਹੀਂ।
<laughs> ਖੁੱਲ੍ਹਾ ਤਾਂ ਕੋਈ ਬਹੁਤ ਹੀ ਜ਼ਿਆਦਾ ਹੋਰ ਆ ਜੀ, ਜੇ ਟਾਈਟ ਵੀ ਖੁੱਲ੍ਹਾ ਵੀ ਕਰਨਾ ਵਾ, ਜੇ ਜੇ ਟਾਈਟ ਵੀ ਹੋ ਗਿਆ, ਆਪਾਂ ਕੰਮ ਹੋਰ ਕਰਦੇ ਆ ਜੀ ਐਸੇ ਤਰੀਕੇ ਦੇ ਨਾਲ।
ਹਾਂ ਹਾਂ ਹੂੰ ਹੂੰ ਹੂੰ
ਹੁਣ ਕੋਟ ਬਣਾਈਦਾ, ਜੇ ਮੰਨ ਲਓ ਤਿੰਨ ਚਾਰ ਕਿਲੋ weight ਵੱਧਦਾ ਵੀ ਆ, ਉਹਦੇ ਵਿੱਚ ਆਪਣੇ ਕਸਟਮਰ ਕੋਲੇ ਘਰੇ ਬੁੜੀਆਂ ਮਾੜਾ ਮੋਟਾ ਕੰਮ ਤਾਂ ਜਾਣਦੀਆਂ ਹੀ ਆ, ਇੱਕ ਸਿਲਾਈ ਤਾਂ ਲਾਈ ਸਕਦੀਆਂ।
ਹੂੰ ਹੂੰ ਹੂੰ
ਉਹ ਇੱਕ ਸਿਲਾਈ ਸਮਝਾ ਕੇ ਤੋਰੀ ਦੀ ਆ ਵੀ ਜੇ ਤੁਹਾਡਾ ਪੰਜ ਚਾਰ ਕਿਲੋ weight ਵੱਧ ਗਿਆ, ਬਸ ਤੁਸੀਂ ਇੱਕ ਸਿਲਾਈ ਬਸ ਉਹ ਹੁਣ ਕੀ ਉਹ ਦੱਸਾਂਗੇ ਆਇਆਂ ਤੋਂ ਹੀ ਪੰਜ ਮਿੰਟ ਦੇ ਵਿੱਚ, ਪੰਜ ਸੱਤ ਮਿੰਟ ਦੇ ਵਿੱਚ ਉਹ ਐਡਜਸਟ ਕਰ ਸਕਦੇ ਆ।
ਹੂੰ ਤੇ ਬਾਕੀ ਦੀ ਸਾਰੀ ਫਿਟਿੰਗ ਉਵੇਂ ਰਹੂਗੀ।
ਹਾਂਜੀ, ਬਾਕੀ ਸਾਰਾ ਕੁਝ ਉਵੇਂ ਰਹੂਗਾ
ਹਾਂ, ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਇੰਨਾ ਕੁ ਜਿਵੇਂ ਆਪਾਂ ਕਿਸੇ ਅਲਮਾਰੀ ਦੇ ਵਿੱਚ ਰੱਖਦੇ ਨਹੀਂ ਹੁੰਦੇ ਰੱਖਣਾ, ਚੋਰ ਰੱਖਣਾ ਰੱਖਦੇ ਹੁੰਦੇ ਆ, ਉਵੇਂ ਇਹ ਚੋਰ ਰੱਖਣਾ ਵੀ ਇੱਕ ਰੱਖ ਦਿੰਦਾ ਵੀ ਜਿਹਦੇ ਨਾਲ ਤੁਹਾਡੇ ਘਰੇ ਹੀ ਐਡਜਸਟਮੈਂਟ ਹੋ ਜਾਊ।
ਜੀ। ਖਾਣਾ ਘਰੇ ਐਡਜਸਟਮੈਂਟ ਹੋ ਜੇ ਜੀ।
ਤੇ ਜੇ ਕਿਸੇ ਵੀ ਸੱਜਣ ਨੇ ਆਉਣਾ ਤੇ ਬਾਈ ਨੂੰ ਫੋਨ ਜ਼ਰੂਰ ਕਰਕੇ ਆਇਓ। ਕਈ ਵਾਰੀ ਕੀ ਹੁੰਦਾ, ਮਹਾਰਾਜਾ ਕੀ ਦੱਸਣਾ ਸੀ ਮਾੜਾ ਜਿਹਾ ਐਡਰੈਸ ਹੈ? ਹਾਂ, ਉਹ ਬਾਈ ਉਹ ਗੱਭਰੂ ਦਿਖਾਉਣਾ, ਉਹ ਹੋ ਸੱਚ ਹੁਣੇ ਫਿਟਿੰਗ ਕਰਾਈ।
ਹਾਂ, ਉਹ ਆਪਣੇ ਨਾ ਉਹਦਾ ਨਾ ਮੈਰਿਜ ਆ ਮੁੰਡੇ ਦੀ ਮੈਰਿਜ ਆ, ਤੇ ਉਹਦੇ ਆਪਾਂ ਕੱਪੜੇ ਤਿਆਰ ਕਰ ਰਹੇ ਆ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਪ੍ਰੀਤ, ਮੈਂ ਉਹ ਸਾਰੀਆਂ ਗੱਲਾਂ ਬੋਲਦੇ ਆ ਕਿ ਰਹਿਣ ਦੇ ਇਹਦੇ ਬਾਰੇ? ਨਹੀਂ ਰਹਿਣ ਦੇ।
ਬਾਹਰਲੇ ਪਾਸੇ ਹੀ ਦਿਖਾਉਂਦੇ ਆ ਆਪਾਂ ਸਾਰੇ ਡਰੈਸ ਲੁੱਕ ਦਿਖਾਉਂਦੇ
ਪਹਿਲਾਂ ਮੈਂ ਇਹਦੀਆਂ ਸਿਫਤਾਂ ਕਰਦਾ ਹਟਾਂ ਗੱਭਰੂ ਦੀਆਂ, ਸੋਹਣਾ ਇੰਨਾ ਲੱਗ ਰਿਹਾ ਸੀਗਾ।
ਆ। ਅੱਛਾ ਅੱਛਾ,
ਤੇ ਹੂੰ ਹੂੰ ਲੈ ਇਹਦੀ ਜੁੱਤੀ ਵੀ ਪਵਾਤੀ ਨਾਲ ਦੀ।
ਆ ਜਾ ਪ੍ਰੀਤ, ਉਰੇ ਆ, ਇੱਥੇ ਆ। ਹਾਂਜੀ, ਉਹੀ ਦਿਖਾਉਣਾ। ਇਹ ਮੁੰਡੇ ਆਨੰਦ ਕਾਰਜ ਦੇ ਉੱਤੇ ਇਹ ਪਾਉਣੇ ਆ।
ਹੂੰ
ਆ ਥੱਲੇ ਜੁੱਤੀ ਬਣੀ ਹੈ ਜੀ, ਕੁੜਤਾ ਪਜਾਮਾ, ਉੱਪਰ ਆਪਾਂ ਜੈਕਟ ਤਾਂ ਹੁਣ ਹਰ ਕੋਈ ਪਾ ਲੈਂਦਾ ਹੈ, ਸਿੰਪਲ ਸੋਬਰ ਰੱਖਣਾ ਵਾ, ਪੱਗ ਬੰਨੀ ਜਾਣੀ ਆ।
ਹੂੰ ਹੂੰ
ਜਦੋਂ ਸਿਹਰਾ ਸੂਰਾ ਲੱਗ ਗਿਆ, ਉੱਤੇ ਸ਼ਾਲ ਲਾਲ ਸ਼ਗਨਾਂ ਵਾਲੀ ਚੁੰਨੀ ਆ ਗਈ, ਤੇ ਉਸ ਤੋਂ ਬਾਅਦ ਦੇਖਿਓ ਫਿਰ ਕਿਵੇਂ।
ਹੂੰ ਹੂੰ ਗੱਲਬਾਤ ਬਣੀ ਪਈ ਹੈ, ਹੁਣੀ ਪੂਰੀ ਬਣੀ ਪਈ ਹੈ। ਫਿਰ ਤੋਂ ਨੈਕਸਟ ਲੈਵਲ ਹੋ ਜਾਣਾ ਕੰਮ।
ਮੈਂ ਕਿਹਾ ਹਜੇ ਤਾਂ ਇਦੋਂ ਉੱਪਰ ਹੋਰ ਬਣਾਵਾਂਗੇ ਜੀ, ਹਜੇ ਤਾਂ ਵੈਸੇ ਟਰਾਈ ਕਰਾ ਰਹੇ ਹਾਂ, ਹਜੇ ਤਾਂ ਕੱਪੜੇ ਹਜੇ ਤਾਂ ਟਰਾਈ ਕਰਨ ਆਏ ਸੀ, ਹਜੇ ਤਾਂ ਬਣਨੇ ਆ।
ਹੁਣੇ ਟਰਾਈ ਕਰਨ ਆਇਆ ਸੀ ਇਹ ਤਾਂ ਊਂ ਸਵਾਦ ਜਿਹਾ ਲੈਣਾ ਆਇਆ ਸੀ, ਕਿਉਂਕਿ ਇਹਨੂੰ ਐਂ ਲੱਗੂਗਾ ਵੀ ਉਹਦੇ ਵਾਲਾ ਪਾ ਲਿਆ ਆਪਾਂ, ਐਂ ਬਸ ਐਂ ਕਰਨਾ ਹੈ। ਠੀਕ ਆ, ਬਣਦਾ ਵੀ ਹੈ।
ਬਿਲਕੁਲ ਬਿਲਕੁਲ, ਹਜੇ ਆਨੰਦ ਕਾਰਜ ਵਾਲਾ ਵੀ ਆਪਣੇ ਨਾਲ ਟਰਾਈ ਕਰਾਉਣਾ, ਉਹ ਵੀ ਦਿਖਾਉਣੇ ਆ ਉਹ ਵੀ।
ਠੀਕ ਹੈ ਠੀਕ ਹੈ ਠੀਕ ਹੈ, ਬਹੁਤ ਸੋਹਣਾ ਲੱਗਦਾ ਤੇ ਬਹੁਤ ਮੁਬਾਰਕਾਂ ਤੈਨੂੰ, ਬਹੁਤ ਬਹੁਤ, ਜਿਉਂਦਾ ਰਹਿ।
ਹਾਂ,
ਤੇ ਬਹੁਤ ਸੱਜਣਾਂ ਨੂੰ ਮੁਬਾਰਕਾਂ ਦਿਖਾ ਦਿਆਂ।
ਉਹ ਵੀ ਦੂਜਾ ਵੀ ਕਰ ਲਿਓ ਟਰਾਈ ਨੀਲਾ।
ਤੇ ਹੋਰ ਵੀ ਕੁਝ ਦਿਖਾਉਣ ਵਾਲਾ?
ਹਾਂ, ਇਹਨਾਂ ਨੇ ਦੂਜਾ ਆਪਾਂ ਉਹ ਦਿਖਾ ਦਾਂਗੇ ਦੋ ਮਿੰਟ।
ਬਸ ਬਦਲ ਲਿਆਉਣ ਦੇ।
ਤੇ
ਪ੍ਰੀਤ, ਇੱਕ ਤਾਂ ਪਹਿਲਾਂ ਤਾਂ ਆਹ ਚੈੱਕ ਕਰੋ, ਆਹ ਉਹ ਬਣ ਗਿਆ ਜਿਹੜਾ ਉਹ ਦਿਖਾਉਂਦਾ ਸੀ। ਆਹ ਆਹ ਉਹ ਕੱਪੜੇ ਦਾ ਜਿਹੜਾ ਟੱਚੇਬਲ ਦਾ, ਲੈ ਆਹ ਕਿਸੇ ਦਾ ਲੈ, ਆਹ ਇੰਨੀ ਟੌਰੀ ਚੀਜ਼ ਬਣਨੀ ਆ।
ਇਹ ਉਹ ਕੱਪੜਾ ਜਿਹੜਾ ਸਟ੍ਰੈਚੇਬਲ ਆ ਜੀ। ਹਾਂਜੀ ਹਾਂ,
ਆਹ ਜਿਹੜੇ ਆਹ ਆਹ ਉਹ ਉਹਦਾ ਤੇ ਆਹ ਗੱਭਰੂ ਦਾ ਆਹ ਤਿਆਰ ਕਰਤਾ।
ਇਹ ਕਰਤਾ ਜੀ ਬਾਅਦ ਦੇ ਵਿੱਚ, ਨੰਦਾਂ ਤੋਂ ਬਾਅਦ ਇਹਦੇ ਵਿੱਚ ਪ੍ਰੋਪਰ ਇਹਨੂੰ ਦਿਖਾਇਆ ਸੀਗਾ ਆਪਾਂ ਚਾਰ ਪੰਜ ਡਿਜ਼ਾਈਨ ਬਣਾ ਕੇ, ਉਸ ਤੋਂ ਬਾਅਦ 'ਚ ਇਹਨਾਂ ਨੇ ਕੀਤਾ ਇਹ ਪਸੰਦ।
ਹੂੰ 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 ਹੂੰ
ਆ ਬੈਨ ਤੇ ਕਢਾਈ ਥੋੜੀ ਜਿਹੀ, ਆਹ ਨਾ ਤਾਂ ਜ਼ਿਆਦਾ ਕਢਾਈ ਕਰੀ ਆਪਾਂ ਹੱਥ ਤੋਂ ਜ਼ਿਆਦਾ ਤੇ ਨਾ ਹਲਕੀ ਜਿਹੀ ਰੱਖਤੀ ਵੀ ਐਨ।
ਹਲਕੀ ਰੱਖਤੀ, ਫੀਲ ਰੱਖਤਾ।
ਹਾਂ, ਕਿਉਂਕਿ ਇਹਨਾਂ ਦੇ ਜਿਹੜਾ ਜੀਵਨ ਸਾਥਣਾ ਉਹਨਾਂ ਦਾ ਆਇਆ ਸੀਗਾ ਲਹਿੰਗਾ, ਡਰੈਸ ਦੀ ਫੋਟੋ ਆਈ ਸੀ, ਉਹ ਥੋੜਾ ਮੈਚ ਕਰਦਾ ਹੀ ਆਪਾਂ ਸਾਰਾ ਕੁਝ ਕਲਰ ਕਢਾਈ ਥੋੜਾ ਜਿਹਾ ਮੈਚਿੰਗ ਜਿਹਾ ਕਰਤਾ ਸਾਰਾ ਕੁਝ ਵੀ ਪ੍ਰੋਪਰ ਐਨ ਕਪਲ ਲੱਗੇ ਬੈਠਾ।
ਹੂੰ ਵਾਹ, ਹੂੰ ਕਿਆ ਗੱਲ ਬਣਾਤੀ ਯਾਰ, ਸਵਾਦ ਆਇਆ ਪਿਆ ਹੈ।
ਇਹ ਚੀਜ਼ ਇਹਨਾਂ। ਬਿਲਕੁਲ ਬਿਲਕੁਲ ਜੀ,
ਆ ਜੱਚ ਗਈ ਯਾਰ ਚੀਜ਼ ਆ ਤਾਂ ਯਾਰ, ਊਂ ਵੀ ਵੈਸੇ ਵੀ ਪਾਉਣ ਨੂੰ ਹਨਾ ਬਾਈ, ਹਨਾ ਜਾਣ ਆਉਣ ਨੂੰ ਯਾਰ ਕਮਾਲ ਚੀਜ਼ ਬਣੀ ਵੀ ਆ ਪ੍ਰੀਤ ਹੈ।
ਵੈਸੇ ਵੀ ਚਾਹੇ ਪਾ ਸਕਦੇ ਆ ਜੀ ਆਇਆ ਜਦੋਂ ਹੁਣ ਫਿਰ।
ਫਿਟਿੰਗ ਫੁਟਿੰਗ ਬਹੁਤ ਕਮਾਲ ਆਈ ਆ, ਦੇਖ ਲਿਆ ਯਾਰ ਇੱਥੋਂ ਹੈ, ਬਹੁਤ ਸੋਹਣਾ ਲੱਗਦਾ ਹੈ,
ਬਿਲਕੁਲ ਜੀ, ਕਿਸੇ ਪਾਸਿਓਂ ਕੁਛ ਨਹੀਂ, ਐਨ ਸਾਫ਼ ਪਿਆ ਕੋਟ ਸਾਰੇ ਪਾਸਿਓਂ ਜੀ।
ਬਹੁਤ ਵਧੀਆ ਬਣਿਆ। ਤੇ ਆ ਇਧਰਲੇ ਪਾਸੇ ਲੰਘ ਜਾ ਸੋਹਣੇ, ਆ ਜਾ ਤੂੰ ਇੱਧਰ ਆ ਜਾ।
ਜੀ
ਤੇ ਆਹਾ ਆਹਾ
ਇੱਕ ਆਹ ਚੀਜ਼ ਬਾਈ ਜੀ, ਆ ਜਾਓ ਮੈਂ ਤੁਹਾਨੂੰ ਦਿਖਾਉਣਾ ਜੀ।
ਹਾਂ
ਜਿੱਦਾਂ ਹੁਣ ਨਾ ਆਮ ਆਪਣੇ ਫਲਫੀ ਜੈਕਟਾਂ ਮੁੰਡੇ ਪਾਉਂਦੇ ਆ,
ਹੂੰ ਹੂੰ
ਚੱਕਰ ਕੀ ਪੈਂਦਾ, ਜੇ ਤਾਂ ਆਪਾਂ ਉਹ ਨਾਰਮਲ ਜੀ ਲੈ ਲੈਂਦੇ ਆ, ਉਹਦੀ ਫਿਟਿੰਗ ਨਹੀਂ ਆਉਂਦੀ।
ਹੂੰ
ਜਿਹੜੀ ਫਿਟਿੰਗ ਆਉਂਦੀ ਆ ਫਿਰ ਉਹ ਬ੍ਰਾਂਡਡ, ਉਹ ਬਹੁਤ ਹੀ ਜ਼ਿਆਦਾ ਮਹਿੰਗੀਆਂ ਚਲੀਆਂ ਜਾਂਦੀਆਂ।
ਹੂੰ
ਹੁਣ ਆਪਾਂ ਆਹ ਫਲਫੀ ਜੈਕਟਾਂ ਵੀ ਤਿਆਰ ਕਰਕੇ ਦਿੰਨੇ ਆ ਜੀ,
ਅੱਛਾ।
ਬਿਲਕੁਲ ਨਾਪ ਲੈ ਕੇ ਬੋਡੀ ਦੇ ਅਕੋਰਡਿੰਗ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਬਣਵਾ ਲਓ, ਜਿਹੋ ਜਿਹੀ ਮਰਜ਼ੀ ਫਿਟਿੰਗ ਕਰਵਾ ਲਓ, ਸਾਰਾ ਕੁਝ ਤਿਆਰ ਹੋਊਗਾ।
ਹੂੰ
ਪੁੱਤ ਇਹਦੇ ਨਾਲ ਦੀ ਜੈਕਟ ਬਣੀ ਪਈ ਆ, ਉਹ ਦੇ ਚੱਕ ਕੇ
ਲਿਆ ਦਿਖਾਈ ਬਾਈ, ਲਿਆ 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 ਮੇਰਾ ਸ਼ੇਰ, ਬਣੀ ਵੀ ਦਿਖਾਈ।
ਲਿਆ, ਨਾਲੇ ਲੈਦਰ ਦੀ ਫੜਾ ਦੇ।
ਆਹ ਦੇਖਾ ਰੰਗ ਕਿੰਨੇ ਆ ਇਹਦੇ ਚ।
ਰੰਗ ਇਹਦੇ ਵਿੱਚ ਕਾਫੀ ਮਿਲ ਜਾਣਗੇ, ਪੰਜ ਛੇ ਕਲਰ ਮਿਲ ਜਾਣਗੇ ਇਹਦੇ ਚ।
ਹੂੰ ਆਪਦੇ ਡਿਜ਼ਾਈਨ ਦੀ ਯਾਰ ਇਹਦਾ ਕਮਾਲ ਹੀ ਗੱਲ ਹੋ ਜੂਗੀ ਪ੍ਰੀਤ, ਪੂਰੀ ਪੂਰੀ ਆਉਣੀ ਆ ਕਿੱਥੇ ਹੈ।
ਲਾਈਟ ਡਾਰਕ ਬਿਲਕੁਲ, ਇਹ ਤਾਂ ਜਿੱਦਾਂ ਬਾਡੀ ਦੇ ਹਿਸਾਬ ਨਾਲ ਐ, ਜਦੋਂ ਆਪਣੇ ਫਿੱਟ ਹੋ ਕੇ ਬੈਠ ਬਣਨੀ ਆ ਆਪਣੇ ਸਰੀਰ ਦੇ ਹਿਸਾਬ ਨਾਲ।
ਤੇ ਨਾਲੇ ਗਰਮ, ਇਹਦੇ ਥੱਲੇ ਕੱਪੜਾ ਲੱਗ ਜੂਗਾ ਕੋਈ ਹੋਰ?
ਇਹਦਾ ਥੱਲੇ ਬਹੁਤ ਕੁਝ ਲੱਗਣਾ ਜੀ। ਹੁਣ ਆਹ ਉਹਦੀ ਪਰਸਨਲ ਚੁਆਇਸ ਸੀ ਬੰਦੇ ਦੀ ਕਿ ਮੈਨੂੰ ਥੱਲੇ ਰੈੱਡ ਕਲਰ ਹੀ ਚਾਹੀਦਾ, ਚੈੱਕ ਚਾਹੀਦਾ ਥੱਲੇ।
ਹੂੰ ਹੂੰ
ਹੁਣ ਉਹਨੂੰ ਉਦਾਂ ਦਾ ਤਿਆਰ ਕਰਕੇ ਦਿੱਤਾ।
ਅੱਛਾ, ਆਹ ਤਿਆਰ ਤੁਸੀਂ ਕਰਤੀ ਹੈ ਯਾਰ ਜਾਕਟਾਂ।
ਹਾਂਜੀ, ਹੁਣ ਆਹ ਕੱਪੜਾ ਪਿਆ ਵਾ,
ਮੈਂ ਤਾਂ ਕੋਟ ਸਿਉਣ ਵਾਲਾ ਬੰਦਾ ਹੀ ਪਹਿਲੀ ਵਾਰ ਵੇਖਿਆ ਇਹ। ਮੈਂ ਹੂੰ ਮੈਂ ਤਾਂ ਯਾਰ ਕੋਟ ਸਿਉਣ ਵਾਲਾ ਬੰਦਾ ਹੀ ਪਹਿਲੀ ਵਾਰ ਦੇਖਿਆ, ਮੈਨੂੰ ਤਾਂ ਮਿਲਿਆ ਹੀ ਪਹਿਲੀ ਵਾਰ ਆ ਬੰਦਾ ਜਿਹੜਾ ਕੋਟ ਸਿਉਂਦਾ। ਨਹੀਂ, ਇਹ ਛੋਟੇ ਬੰਦੇ ਆ।
ਇਹ ਸਾਈਜ਼ ਛੋਟਾ ਵਾ ਤੋਂ। ਹਾਂਜੀ, ਹੋਰ ਇਹਦੇ ਨਾਲ ਨਾਲ ਡਿਜ਼ਾਈਨ ਚੱਕਰ ਕੀ ਪੈਂਦਾ, ਕਈ ਵਾਰੀ ਆਪਾਂ ਨੂੰ ਕਲਰ ਪਸੰਦ ਆ ਜਾਂਦਾ ਰੈਡੀਮੇਡ ਦਾ, ਪਰ ਚੱਕਰ ਡਿਜ਼ਾਈਨ ਨਹੀਂ ਪਸੰਦ ਹੁੰਦਾ।
ਆਹੋ। ਹਾਂ ਹੂੰ ਹੂੰ ਹੂੰ
ਪਾਕਟ ਇਹਦੇ 'ਚ ਜਿੱਦਾਂ ਦਾ ਆਪਣੀ ਦਿਲ ਕਰਦਾ ਉਦਾਂ ਦਾ ਡਿਜ਼ਾਈਨ, ਉਦਾਂ ਦੀਆਂ ਪਾਕਟਾਂ ਲਾ ਸਕਦੇ ਆ,
ਹਾਂ, ਜਿੱਦਾਂ ਦਾ ਵੀ ਤੁਹਾਨੂੰ ਡਿਜ਼ਾਈਨ ਚਾਹੀਦਾ ਉਸੇ ਤਰ੍ਹਾਂ ਦਾ ਡਿਜ਼ਾਈਨ ਬਣ ਜੂ।
ਜਿੱਦਾਂ ਉਸੇ ਤਰ੍ਹਾਂ ਦਾ ਡਿਜ਼ਾਈਨ ਬਣ ਜਾਊ। ਨਾ ਇੱਕ ਹੋਰ ਚੀਜ਼ ਵੀ ਤੁਹਾਨੂੰ ਦੱਸਦਾ, ਉਹ ਤਾਂ ਲੈਦਰ ਦਿਖਾਈ।
ਆਹ ਕਮਾਲ ਚੀਜ਼ ਹੈ। ਹਾਂ
ਆਪਾਂ ਲੈਦਰ ਦੀ ਜੈਕਟ ਵੀ ਤਿਆਰ ਕਰਕੇ ਦਿੰਦੇ ਹਾਂ। ਲੈਦਰ ਦੀ ਵੀ ਇਹੀ ਦਿੱਕਤ ਆਉਂਦੀ ਸੀ, ਜੇ ਆਪਾਂ ਕਈ ਵਾਰੀ ਲੰਬੀ ਹੋ ਜਾਂਦੀ ਸੀ, ਟਾਈਟ ਮਿਲਦੀ ਸੀ, ਲੂਜ਼ ਮਿਲਦੀ ਸੀ, ਪ੍ਰੋਪਰ ਸੈੱਟ ਹੀ ਨਹੀਂ ਆਉਂਦੀ ਸੀਗੀ।
ਹੂੰ ਮੇਨ ਗੱਲ ਡਿਜ਼ਾਈਨ ਵਾਲੀ ਗੱਲ ਵੱਡੀ ਆ ਵੀ ਡਿਜ਼ਾਈਨ ਨਹੀਂ ਮਿਲਦਾ।
ਡਿਜ਼ਾਈਨ ਸਭ ਤੋਂ ਵੱਡੀ ਤਾਂ ਗੱਲ ਇਹ ਆ ਕਿ ਆਪਾਂ ਨੂੰ ਡਿਜ਼ਾਈਨ 'ਚ ਬਹੁਤ ਦਿੱਕਤ ਆਉਂਦੀ ਆ। ਇਹ ਲੈਦਰ ਦੀ ਤੁਸੀਂ ਜਿੱਦਾਂ ਦੀ ਮਰਜ਼ੀ ਤੁਸੀਂ ਇਹਦੇ 'ਚ ਡਿਜ਼ਾਈਨ ਤਿਆਰ ਕਰਾ ਸਕਦੇ ਹੋ ਲੈਦਰ ਦਾ ਜੀ।
ਇਹ ਰੈਡੀਮੇਡ ਵਾਲਿਆਂ ਨੂੰ ਫੇਲ ਕਰੂਗਾ ਪ੍ਰੀਤ, ਇਹਦੇ ਕੋਲੋਂ ਜਿਹੇ ਜੀ ਮਰਜ਼ੀ ਬਣਾ ਲਓ।
ਇਹਦੇ 'ਚ ਜਿਹੋ ਜਿਹੀ ਇਹ 'ਚ ਕਲਰ ਵੀ ਮਿਲ ਜਾਣਗੇ ਜੀ ਲੈਦਰ 'ਚ, ਜਿਹੋ ਜਿਹੀ ਮਰਜ਼ੀ ਤੁਸੀਂ ਤਿਆਰ ਕਰਾ ਲਓ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਕਰਾ ਲਓ, ਜੋ ਮਰਜ਼ੀ ਤਿਆਰ ਕਰਾ ਲਓ ਜੀ।
ਕਰ ਗੱਲ, ਇਹਨੂੰ ਕਹਿੰਦੇ ਆ ਹੈਪੀ ਰਾਏਕੋਟੀ।
ਇਹਦੇ ਵਿੱਚ ਵੀ ਜਿੱਦਾਂ ਸ਼ੋਲਡਰਾਂ ਦੇ ਉੱਤੇ ਲੈਦਰ ਦੁਦਰ ਲਾ ਕੇ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਤਿਆਰ ਕਰਾ ਸਕਦੇ ਆ ਜੀ।
ਹੂੰ
ਹਰ ਤਰੀਕੇ ਦਾ ਹੱਲ ਹੋਊਗਾ।
ਬਾਈ ਵੀਡੀਓ ਨੂੰ ਕਰ ਦਿਓ ਸ਼ੇਅਰ, ਜਿੰਨੇ ਵੀ ਸੱਜਣ ਵੀਡੀਓ ਨੂੰ ਹੁਣ ਤੱਕ ਦੇਖ ਰਹੇ ਆ, ਤੇ ਬਾਈ ਦਾ ਕਰ ਲਓ ਨੰਬਰ ਨੋਟ। ਆਓ welcome ਆ, ਬਹੁਤ ਪਿਆਰਾ ਸੱਜਣ ਆ, ਬਹੁਤ ਨਿੱਘੇ ਸੁਭਾਅ ਦਾ ਸੱਜਣ ਆ, ਤੁਹਾਨੂੰ ਮਿਲੂਗਾ, ਜਾਇਜ਼ ਰੇਟ ਲਾਊਗਾ, ਜੈਨੂਅਨ ਕੰਮ ਕਰਕੇ ਦੇਊਗਾ, ਜ਼ਿੰਮੇਵਾਰੀ ਵਾਲਾ ਬੰਦਾ। ਤੇ ਤੁਸੀਂ ਬਾਈ ਦਾ ਨੰਬਰ ਨੋਟ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ।